ਉਹ ਜਾ ਰਹੇ ਅੱਗੇ ਹੀ।
ਉਹ ਮੇਰੇ ਆਹ ਮੰਤਰੀ ਸਰ ਤੇ ਉਹਨਾਂ ਦੀ ਗੱਡੀ ਜਾ ਰਹੀ ਹੈ ਨਾ।
ਹਾਂ, ਮੰਤਰੀ
ਅਸੀਂ interview ਲੈਣ ਜਾ ਰਹੇ ਹਾਂ ਮੁੱਖ ਮੰਤਰੀ ਸਾਹਿਬ ਤੇ ਸੁਖ ਸੰਧੂ ਸਰ ਦੀ, ਤੇ ਉਹਨਾਂ ਦੀ ਗੱਡੀ ਉਹ ਆ ਤੇ ਹੌਰਨ ਦੋ ਉਹਨਾਂ ਨੂੰ। ਆਪਾਂ ਇੱਥੇ ਰੋਕ ਲਿਆ ਸੀ, interview ਲੈਣ ਜਾ ਰਹੇ ਸੀ, ਪਰ ਰਸਤੇ 'ਚ ਘੇਰ ਲਿਆ, ਰਸਤੇ 'ਚ ਹੀ ਮਿਲ ਗਿਆ। ਗੱਡੀ ਲਾ ਦੋ।
ਹੈਲੋ, ਆਜੋ ਆਜੋ, ਮਿਲਦੇ ਇਹਨਾਂ ਨੂੰ ਉਤਰ ਕੇ ਨਾ। Let's go, let's go. ਕਿੱਧਰ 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 ਤਿਆਰੀਆਂ? ਆਓ ਮੰਤਰੀ ਸਾਹਿਬ ਬਾਹਰ।
ਅਸੀਂ ਗੱਡੀ ਲੈ ਕੇ ਚਲੇ ਜਾਓਗੇ?
ਹੋਰ ਕਿੱਦਾਂ ਹਾਂ ਜੀ?
ਤੁਹਾਨੂੰ ਲੱਗਿਆ ਤੁਸੀਂ ਗੱਡੀ ਲੈ ਕੇ ਚਲੇ ਜਾਓਗੇ।
ਤੁਹਾਨੂੰ ਅਸੀਂ- ਤੁਹਾਨੂੰ ਪਹਿਲੋਂ ਘੇਰ ਲਿਆ ਨੂੰ ਰਾਹ 'ਚ।
ਚਲੋ ਕੋਈ ਗੱਲ ਆ ਜਾਓ ਮੰਤਰੀ ਸਾਹਿਬ।
ਤੁਹਾਨੂੰ ਰਾਹ ਮੰਤਰੀ ਸਾਹਿਬ ਬਾਹਰ ਨਹੀਂ ਆ ਰਹੇ ਹੈ। ਮੰਤਰੀ ਸਾਹਿਬ, ਹੋਰ ਮੰਤਰੀ ਸਾਹਿਬ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਭਾਈ।
ਹੁਣ ਆਪਾਂ interview ਲੈਣੀ ਤੇਰੀ ਅੱਜ, ਠੀਕ ਹੈ ਨਾ?
ਹਾਂ, ਦੇ ਦਾਂਗੇ।
ਤੇ ਮੇਰੇ ਹਿਸਾਬ ਨਾਲ ਰਣਵੀਰ ਸਰ, ਹੁਣ ਆਪਾਂ interview ਕਰੀਏ ਤੇ ਤੁਹਾਡੀ ਅੱਜ ਇੱਕ ਨਹੀਂ ਬਲਕਿ ਦੋ ਆਰਟਿਸਟ ਨਾਲ ਮੁਲਾਕਾਤ ਕਰਵਾਉਣ ਜਾ ਰਹੀ ਹਾਂ। ਇੱਕ ਆਰਟਿਸਟ ਜਿਸ ਨੇ ਰਾਤੋਂ ਰਾਤ ਸਾਡੀ ਬਾਲੀਵੁੱਡ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ, ਤੇ ਦੂਜੇ ਆਰਟਿਸਟ ਉਹ ਜਿਨ੍ਹਾਂ ਨੇ ਆਪਣੀ ਮਿਹਨਤ ਤੇ ਲਗਨ ਦੇ ਨਾਲ ਆਪਣੀ ਗੀਤਕਾਰੀ ਦਾ ਲੋਹਾ ਮਨਵਾਇਆ। ਤੇ ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਓ ਤੁਹਾਡੀ ਕਰਵਾਉਣੀ ਹਾਂ ਮੁਲਾਕਾਤ ਜਿਨ੍ਹਾਂ ਨੇ ਰਾਤੋਂ ਰਾਤ ਇੰਡਸਟਰੀ ਨੂੰ ਹਿਲਾਇਆ, ਮੁੱਖ ਮੰਤਰੀ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ। ਆਪਾਂ ਹਾਂ ਆਈ ਆ ਮੁੱਖ ਮੰਤਰੀ।
ਤੇ ਇਹਨਾਂ ਦੇ ਨਾਲ ਹੀ ਨੇ ਸੁਖ ਸੰਧੂ।
ਸੁੱਖ ਸੰਧੂ, ਵੱਡੇ ਵੀਰ ਗਾਇਕ।
ਤੇ ਇਹਨਾਂ ਦੇ ਨਾਲ sixty-two west studio ਦੇ ਓਨਰ ਨੇ ਸਾਡੇ ਨਾਲ ਰਣਬੀਰ ਬਾਠ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਸਭ ਤੋਂ ਪਹਿਲਾਂ ਅਸੀਂ ਸਵਾਲ ਪੁੱਛਦੇ ਹਾਂ ਮੁੱਖ ਮੰਤਰੀ ਜੀ ਨੂੰ। ਸਭ ਤੋਂ ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਕਿ ਤੁਹਾਡਾ ਜਿਹੜਾ ਰੀਅਲ ਨਾਮ ਹੈ ਧਰਮਪ੍ਰੀਤ ਸਿੰਘ, ਉਸ ਨਾਮ ਤੋਂ ਤੁਸੀਂ ਮੁੱਖ ਮੰਤਰੀ ਕਿੱਦਾਂ ਬਣੇ? ਕਿੱਦਾਂ ਜ਼ਿਹਨ ਦੇ ਵਿੱਚ ਆਇਆ ਤੁਹਾਡੇ ਆਇਆ ਕਿ ਮੁੱਖ ਮੰਤਰੀ ਨਾਮ ਰੱਖਣਾ ਤੁਸੀਂ ਇਸ ਇੰਡਸਟਰੀ ਦੇ ਲਈ?
ਇਹ ਮੁੱਖ ਮੰਤਰੀ ਜੀ ਆਪਾਂ ਆਪ ਨੇ ਸੋਚਿਆ ਨਾਂ ਰੱਖਣਾ ਹੈ ਮੁੱਖ ਮੰਤਰੀ।
ਅੱਛਾ।
ਇਹ ਮੁੱਖ ਮੰਤਰੀ ਆਪਣੇ ਰਣਬੀਰ ਬਾਠ ਵਾਲੇ ਵੀਰਾਂ ਰੱਖਿਆ ਹੈ।
ਅੱਛਾ ਜੀ।
ਹਾਂਜੀ।
ਅੱਛਾ, ਤੇ ਸਰ ਤੁਸੀਂ ਇਹ ਦੱਸੋ ਕਿ ਤੁਸੀਂ ਕਿੱਦਾਂ ਸੋਚਿਆ ਕਿ ਇਹਨਾਂ ਦਾ ਨਾਮ ਮੁੱਖ ਮੰਤਰੀ ਰੱਖਿਆ ਜਾਵੇ?
ਅਸੀਂ ਜੀ ਇੱਕ ਗਰੁੱਪ ਬਣਾਇਆ ਆਪਣਾ, ਸੁਖਵੀਰ ਤੇ ਆਪਣੇ ਮੈਨੇਜਰ ਸਾਹਿਬ ਲਹਿਰੀ ਜੀ, ਆਪਣੇ ਵੱਡੇ ਬ੍ਰਦਰ ਰਣਜੋਤ ਬਾਠ ਜੀ, ਸੋ ਗੈਵੀ ਜੀ, ਗੈਵੀ ਢੀਂਡਸਾ ਜੀ ਐਜ਼ ਅ ਕੈਮਰਾਮੈਨ ਨੇ ਜੋ।
ਹਾਂਜੀ,
ਸੋ ਗਰੁੱਪ ਉਹਦੇ ਵਿੱਚ ਡਿਸਕਸ ਕਰ ਰਹੇ ਸੀ ਨਾ ਕਿ ਨਾਂ ਕਿੱਦਾਂ ਰੱਖਿਆ ਜਾਵੇ, ਕਿਉਂਕਿ ਧਰਮਪ੍ਰੀਤ ਨਾਂ ਤੁਹਾਨੂੰ ਪਤਾ ਥੋੜਾ ਵੱਡਾ ਹੋ ਜਾਂਦਾ ਨਾ, ਸਾਨੂੰ ਇਹ ਕਿ ਥੋੜਾ ਨਾਂ ਪਿਕ ਹੋਣ ਵਾਲਾ ਹੋਵੇ ਨਾ।
ਬਿਲਕੁਲ।
ਸੋ ਅਸੀਂ ਫਿਰ ਇਦਾਂ ਹੀ ਗੈਵੀ ਜੀ ਨੇ ਫਿਰ ਸਲਾਹ ਦਿੱਤੀ ਕਿ ਆਪਾਂ ਨਾਮ ਮੁੱਖ ਮੰਤਰੀ ਰੱਖ ਹਾਂਜੀ ਹਾਂਜੀ, ਸਿੱਧਾ ਹੀ ਮੁੱਖ ਮੰਤਰੀ।
ਸਿੱਧਾ ਮੁੱਖ ਮੰਤਰੀ।
ਇਹਨਾਂ ਦਾ ਇੱਕ ਕਲਿੱਪ ਬੜਾ ਵਾਇਰਲ ਹੋਇਆ ਨਾ ਮੁੱਖ ਮੰਤਰੀ ਵਾਲਾ, ਸੋ ਉਹ ਚੋਂ ਹੀ ਪਿਕ ਕਰ ਲਿਆ ਫਿਰ ਨਾਮ।
ਅਹ ਬਿਲਕੁਲ।
ਹਾਂਜੀ।
ਤੇ ਇਸ ਤੋਂ ਬਾਅਦ ਮੇਰਾ ਸਵਾਲ ਸੁਖ ਸੰਧੂ ਜੀ ਤੁਹਾਨੂੰ, ਮੈਨੂੰ ਸਭ ਤੋਂ ਪਹਿਲਾਂ ਇਹ ਦੱਸੋ, ਤੁਸੀਂ ਜੋ ਵੀ ਲਿਖ ਦਿੰਦੇ ਹੋ ਉਹ ਹਿੱਟ ਹੋ ਜਾਂਦਾ ਰਾਤੋਂ ਰਾਤ, ਉਹ ਰੱਬ ਦੀ ਰਹਿਮਤ ਕਹਿ ਸਕਦੇ ਅਸੀਂ ਜਾਂ ਉਹ ਤੁਹਾਡੀ ਮਿਹਨਤ ਹੁੰਦੀ ਆ?
ਦੇਖੋ ਜੀ, ਆਪਾਂ ਮਿਹਨਤ ਵੀ ਬਹੁਤ ਕੀਤੀ ਹੈ ਇਸ ਲਾਈਨ ਦੇ ਵਿੱਚ, ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਮੇਰਾ ਪਹਿਲਾ Song ਆਇਆ ਸੀ ਜੀ, ਕੁੰਡੀਆਂ ਮੁੱਛਾਂ।
ਅੱਛਾ ਜੀ।
ਜ਼ਿਆਦਾ ਗਾਉਣਾ ਤਾਂ ਨਹੀਂ ਆਉਂਦਾ ਸੀ, ਥੋੜਾ ਸ਼ੌਂਕ ਰੱਖਦੇ ਸੀ, ਪਰ ਲਿਖ ਲੈਂਦੇ ਸੀ ਥੋੜਾ ਬਹੁਤ, ਹਨਾ, ਤੇ ਆਪਣੇ ਯਾਰਾਂ ਦੋਸਤਾਂ ਨੂੰ ਸੁਣਾਈ ਜਾਣਾ ਜਿੱਦਾਂ ਲਿਖ ਕੇ। ਤੇ ਹੁਣ ਹੌਲੀ ਹੌਲੀ ਜਿੱਦਾਂ ਦਾ ਵੀ ਆਪਦੀ ਨੇਚਰ ਆ ਜਿਹੜੀ, ਉਹ ਕੁਝ ਹੋਰ ਆ। ਜਿੱਦਾਂ ਅਸੀਂ ਬਾਬਾ ਨਾਨਕ ਗਾਣਾ ਕੀਤਾ ਸੀਗਾ, ਉਹ ਮੈਂ ਬਹੁਤ ਦਿਲੋਂ ਕੀਤਾ ਸੀ ਉਹ Song।
ਹਾਂਜੀ,
ਤੇ ਉਸ ਤੋਂ ਬਾਅਦ ਮਤਲਬ ਉਹ ਠੀਕ ਠਾਕ ਜਿਹਾ ਰਿਹਾ। ਕੋਈ ਇੱਦਾਂ ਦੇ ਗਾਣੇ ਨੂੰ ਕੋਈ ਘੱਟ ਰਿਸਪੌਂਸ ਮਿਲਦਾ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ ਨਾ, ਜ਼ਿਆਦਾ ਕਮਰਸ਼ੀਅਲ ਭਾਲਦੇ ਆ ਲੋਕ।
ਕਮਰਸ਼ੀਅਲ ਹੋ ਗਈ।
ਜੀ। ਤੇ ਬਾਬਾ ਨਾਨਕ Song ਤੋਂ ਬਾਅਦ ਅਸੀਂ ਗਾਣਾ ਕੀਤਾ ਜੀ ਭੁੱਕੀ ਦਾ ਕਾਰਡ।
ਅੱਛਾ ਜੀ।
ਤੇ ਉਸ ਤੋਂ ਬਾਅਦ ਗਾਣਾ ਆਇਆ ਜੀ ਸਾਡਾ ਪੀ ਆਰ ਦੀ ਕੇਅਰ।
ਅੱਛਾ ਜੀ।
ਤੇ ਉਹ ਵੀ ਗਾਣਾ ਰਿਸਪੌਂਸ ਵਧੀਆ ਰਿਹਾ ਉਸ ਗਾਣੇ ਦਾ। ਤੇ ਪੀ ਆਰ ਦੀ ਕੇਅਰ ਤੋਂ ਬਾਅਦ ਬੰਦੇ ਆ ਗਏ Song PUBG game ਤੇ ਕੀਤਾ ਸੀ।
ਅੱਛਾ ਜੀ।
ਤੇ ਪਬਜੀ ਉਹ ਵੀ ਗਾਣਾ ਬਹੁਤ ਵਧੀਆ, ਬਹੁਤ ਵਧੀਆ ਲਾਈਕ ਕੀਤਾ, ਯਾਨੀ ਕਿ ਲੋਕਾਂ ਨੇ ਬਹੁਤ ਸੁਣਿਆ ਹਨਾ, ਬਹੁਤ ਸਪੋਰਟ ਕੀਤੀ। ਤੇ ਉਸ ਤੋਂ ਬਾਅਦ ਅਸੀਂ ਮੁੱਖ ਮੰਤਰੀ ਜੀ ਨਾਲ ਪੇਸ਼ ਹੋਏ ਹਾਂ ਇਹਨਾਂ ਤੋਂ।
ਅੱਛਾ, ਤੇ ਜਿਹੜਾ ਤੁਹਾਡਾ ਪਬਜੀ Song ਸੀ, ਉਹਦੀਆਂ ਦੋ ਚਾਰ ਲਾਈਨਾਂ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀਆਂ ਕੀਤੀਆਂ ਜਾਣ।
ਹਾਂਜੀ
ਜੀ। ਹੋ ਗੱਭਰੂ ਨੂੰ ਪਬਜੀ ਦਾ ਸ਼ੌਕ ਪੈ ਗਿਆ, ਸੁੱਤਾ ਪਿਆ ਤਾੜ ਤਾੜ ਫੈਰ ਮਾਰਦਾ, ਵੇਲੜਾਂ ਨੂੰ ਨਵੀਂ ਨਵੀਂ ਗੇਮ ਲੱਭ ਗਈ, ਮੁੰਡਾ ਫੋਨ ਉੱਤੇ ਸਾਰਾ ਦਿਨ ਅੱਖਾਂ ਪਾੜਦਾ, ਵੈਰੀਆਂ ਦੇ ਵੱਲ ਫਿਰੇ ਬੰਬ ਸੱਟਦਾ, ਉਹ ਨਾਲੇ ਦੇਖਦਾ ਏ ਸੱਜੇ ਖੱਬੇ, ਕਹਿੰਦਾ ਬੰਦੇ ਆ ਗਏ ਬੰਦੇ ਆ ਗਏ ਬੰਦੇ, ਕਹਿੰਦਾ ਬੰਦੇ ਆ ਗਏ ਬੰਦੇ ਆ ਗਏ ਬੰਦੇ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ।
ਇਹ ਵੀ ਸਾਡਾ ਗਾਣਾ ਕਾਫੀ ਟ੍ਰੈਂਡਿੰਗ 'ਚ ਰਿਹਾ ਸੀ ਨਾ।
ਔਰ ਇਹ Song ਨੇ ਇੱਕ ਵਾਰ ਪਬਜੀ ਗੇਮ ਦੇ ਨਾਲ ਪੂਰੀ ਜਿਹੜੀ ਬਾਲੀਵੁੱਡ ਇੰਡਸਟਰੀ ਇਕੱਲੀ ਨਹੀਂ, ਪੂਰਾ ਇੰਡੀਆ ਕੇ ਵਰਲਡ ਵਾਈਡ ਪੂਰਾ ਹਿਲਾ ਕੇ ਰੱਖ ਦਿੱਤਾ ਇਸ Song ਨੇ ਨਾ।
ਹਾਂਜੀ ਹਾਂਜੀ ਧਮਕ ਵਾਲਾ ਗਾਣਾ ਹੈ।
ਤੇ ਇਸ ਤੋਂ ਬਾਅਦ ਆ ਗਏ ਆਪਾਂ ਆਉਂਦੇ ਮੁੱਖ ਮੰਤਰੀ ਜੀ ਵੱਲ। ਸਰ, ਤੁਹਾਨੂੰ ਮੇਰਾ ਇਹ ਸਵਾਲ ਹੈ ਕਿ ਜਦੋਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਧਮਕ Song ਦੀ ਆਫਰ ਲੈ ਕੇ ਆਏ ਰਣਬੀਰ ਬਾਠ ਸਰ, ਤੇ ਉਸ ਟਾਈਮ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਕਿ ਅ, ਤੁਸੀਂ Song ਕਰਨ ਲੱਗੇ ਹੋ, ਤੁਸੀਂ ਇੱਕ ਵੀਡੀਓ ਵਾਇਰਲ ਕੀਤੀ ਆਪਣੀ ਟਿਕਟੌਕ ਤੇ, ਹਨਾ, ਉਸ ਤੋਂ ਬਾਅਦ ਤੁਹਾਡੇ ਕੋਲ ਇੰਨਾ ਵਧੀਆ ਆਫਰ ਆਇਆ ਤੇ ਤੁਹਾਡੇ ਐਕਸਪ੍ਰੈਸ਼ਨ ਕੀ ਸੀ ਇੱਕਦਮ?
ਹਾਂਜੀ ਹਾਂ ਹਾਂਜੀ ਹਾਂਜੀ ਆਪਰੇਸ਼ਨ ਆਪਣਾ ਬਹੁਤ ਵਧੀਆ ਹੈ, ਕਿਉਂਕਿ ਆਪਾਂ ਤਾਂ ਬੇਸਾਂ ਪਾੜਨੀਆਂ, ਧਮਕ ਪਾਉਣੇ ਸੀ ਪੂਰੇ। ਹਾਂਜੀ, ਕਿਉਂਕਿ ਨਵੇਂ ਗਾਣੇ ਤਿਆਰ ਹੋਣ ਡੇ ਆਪਣੇ।
ਅੱਛਾ ਜੀ। ਅੱਛਾ, ਤੇ ਮੈਨੂੰ ਇਹ ਇਹ ਗੱਲ ਦੱਸੋ ਕਿ ਤੁਸੀਂ ਟਿਕਟੌਕ ਤੇ ਵੀਡੀਓ ਬਣਾਈ ਔਰ ਟਿਕਟੌਕ ਤੇ ਜਦੋਂ ਵੀਡੀਓ ਬਣਦੀ ਹੈ, ਮੇਰੇ ਹਿਸਾਬ ਦੇ ਨਾਲ ਬੰਦੇ ਨੂੰ ਲੱਭਣਾ ਬਹੁਤ ਔਖਾ ਹੁੰਦਾ, ਤੇ ਰਣਵੀਰ ਸਰ ਨੇ ਤੁਹਾਨੂੰ ਲੱਭਿਆ ਕਿਸ ਤਰ੍ਹਾਂ?
ਹਾਂਜੀ, ਆਪਣੇ ਪਿੰਡ ਇਹਨਾਂ ਦੇ ਰਿਸ਼ਤੇਦਾਰੀ ਸਰਪੰਚ ਸਾਹਿਬ ਨਵੇਂ ਬਣੇ ਆ।
ਅੱਛਾ ਜੀ।
ਉਹਨਾਂ ਸਰਪੰਚ ਸਾਹਿਬ ਨਾਲ ਇਹ ਕਿਤੇ ਗਏ ਹੋਣਗੇ, ਗੱਲਬਾਤ ਹੋ ਗਈ ਹੋਣੀ, ਤੇ ਇਹਨਾਂ ਮੈਨੂੰ ਖਰੇ ਵੇਖ ਲਿਆ ਕਿਤੇ ਕਿ ਇਹਨਾਂ ਨੇ ਦੂਜਾ ਇਹਨਾਂ ਦੇ ਥਾਂ ਇੱਕ ਇਹਨਾਂ ਦੇ ਭੂਆ ਆਪਣੇ ਪਿੰਡ, ਇਹਨਾਂ ਦੇ ਭੂਆ ਜੱਟਾਂ ਦੇ ਉੱਥੇ ਸਮਰਾਵਾਂ ਦੇ, ਤੇ ਉਹ ਆਪਾਂ ਨੂੰ ਉਹਨਾਂ ਨੇ ਵੀਰ ਨੇ ਉਹਨਾਂ ਦੇ ਮੁੰਡੇ ਨੇ ਗੱਲ ਕਰਾ ਤੇ ਇਹਨਾਂ ਦੇ ਭੂਆ ਮੁੰਡੇ ਨੇ, ਤੇ ਉਹ ਫਿਰ ਇਹਨਾਂ ਆਪਾਂ ਨੂੰ ਨਾਲ ਖੜਦੇ ਰਹੇ ਘਰੋਂ ਇਸ ਤਰ੍ਹਾਂ ਗਾਂਹ ਪਿਛਾਂਹ ਗਾਉਣ ਵਜਾਉਣ।
ਅੱਛਾ। ਅੱਛਾ ਜੀ। ਹਮ।
ਹਾਂਜੀ
ਚਲੋ, ਤੁਸੀਂ ਵੀਡੀਓ ਵਾਇਰਲ ਕੀਤੀ ਤੇ ਤੁਹਾਨੂੰ ਮਿਲ ਗਏ, ਤੇ ਜਿਹੜਾ ਇੱਥੋਂ ਤੱਕ ਦਾ ਸਫ਼ਰ ਤੁਹਾਡੇ ਤੱਕ ਪਹੁੰਚਣ ਦਾ, ਇਹ ਤਾਂ ਰਣਵੀਰ ਜੀ ਸਾਨੂੰ ਦੱਸ ਸਕਦੇ ਆ। ਸਰ, ਤੁਸੀਂ ਦੱਸੋ।
ਮੈਂ ਜੀ ਆਪਣਾ ਇਹਨਾਂ ਨੂੰ ਕਾਫੀ ਦਿਨਾਂ ਤੋਂ ਵੇਖ ਰਿਹਾ ਸੀ ਨਾ ਕਿ ਬੰਦਾ ਯਾਰ ਕਾਫੀ ਵਾਇਰਲ ਹੋ ਰਿਹਾ।
ਹੂੰ ਹੂੰ।
ਫਿਰ ਇਹਨਾਂ ਨੇ ਇੱਕ ਵੀਡੀਓ ਪਾਈ ਸੀ, ਉਹ ਵਿੱਚ ਨਾ ਉਹਨਾਂ ਨੇ ਬੱਸਾਂ ਦੇ ਨਾਂ ਲਏ ਸੀ, ਉਹਦੇ ਵਿੱਚ ਨਾ ਸਾਡੇ ਪਿੰਡ ਦਾ ਨਾਂ ਵੀ ਹੈਗਾ ਸੀ।
ਅੱਛਾ ਜੀ। ਅੱਛਾ ਜੀ।
ਸੋ ਮੈਂ ਕਿਹਾ ਕਿ ਇਹ ਬੰਦਾ ਤਾਂ ਲੱਗਦਾ ਯਾਰ ਸਾਡੇ ਏਰੀਏ ਵੱਲ ਦਾ ਹੀ ਆ, ਕਿਉਂਕਿ ਮੈਨੂੰ ਪਹਿਲੋਂ ਹੈਗਾ ਸੀ ਕਿ ਹੋਰ ਕੇ ਏਰੀਏ ਦੇ ਹੋਣਗੇ ਨਾ।
ਹੂੰ ਹੂੰ। ਬਿਲਕੁਲ ਬਿਲਕੁਲ।
ਤੇ ਉਹ ਫਿਰ ਮੈਂ ਨਾ ਸਟੇਟਸ ਪਾ ਤਾ ਆਪਣੇ WhatsApp 'ਤੇ ਵੀ, Instagram 'ਤੇ ਵੀ।
ਹੂੰ ਹੂੰ।
ਤੇ ਜਦੋਂ ਮੈਂ ਸਟੇਟਸ ਪਾਇਆ ਤੇ ਹਜੇ ਮੈਂ ਸਟੇਟਸ ਪਾਇਆ ਸੀ, ਮੈਨੂੰ ਪੰਜ ਮਿੰਟ ਵੀ ਨਹੀਂ ਹੋਏ ਤੇ ਮੈਨੂੰ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ।
ਅੱਛਾ ਜੀ।
ਇਹ ਤੇ ਬੰਦਾ ਭਾਈ ਇੱਧਰ ਦਾ ਵਾ, ਆਪਣੇ ਤੁਹਾਡੇ ਲਾਗੇ ਦੇ ਪਿੰਡ ਦਾ ਵਾ, ਆਪਣਾ ਪਿੰਡ ਬਾਠ ਆ, ਬਾਠ ਦੇ ਨਾਲ ਦੀਨੇਵਾਲ ਪਿੰਡ ਆ, ਉਹ ਉਹ ਮੰਤਰੀ ਦਾ ਪਿੰਡ ਆ।
ਅੱਛਾ ਜੀ।
ਸੋ ਮੈਂ ਨਾ ਆਪਣਾ ਮੇਰੇ ਭੂਆ ਦੇ ਮੁੰਡੇ ਦਾ ਫੋਨ ਆ ਗਿਆ, ਕਹਿੰਦਾ ਜੀ ਇਹ ਬੰਦਾ ਆਪਣੇ ਪਿੰਡ ਦਾ, ਤੁਹਾਨੂੰ ਮਿਲਾ ਦਿੰਦੇ ਆ।
ਹੂੰ।
ਸੋ ਮੈਂ ਕਿਹਾ ਮੈਨੂੰ ਤੇ ਯਾਰ ਬੰਦਾ ਸਵੇਰੇ ਚਾਹੀਦਾ, ਕਿਉਂਕਿ ਉਦੋਂ ਟਾਈਮ ਮੇਰੇ ਖਿਆਲ ਨਾਲ ਰਾਤ ਦੇ ਗਿਆਰਾਂ ਵਜੇ ਸੀ।
ਅੱਛਾ ਜੀ। ਅੱਛਾ ਜੀ।
ਮੈਂ ਮੈਨੂੰ ਬੰਦਾ ਸਵੇਰੇ ਚਾਹੀਦਾ ਯਾਰ, ਮੈਂ ਬੰਦਾ ਬਹੁਤ ਘੈਂਟ ਹੈ ਯਾਰ, ਕਿਉਂਕਿ ਲੋਕਾਂ ਦਾ ਐਂਟਰਟੇਨਮੈਂਟ ਕਰਦਾ, ਹਰ ਕਿਸੇ ਨੂੰ ਹਸਾਉਂਦਾ ਵਾ।
ਅੱਛਾ। ਬਿਲਕੁਲ।
ਅੱਜ ਕੱਲ੍ਹ ਦੇ ਦੌਰ 'ਚ ਤੁਹਾਨੂੰ ਪਤਾ ਜਿਹੜਾ ਬੰਦਾ ਹਸਾਵੇ ਉਹ ਤੋਂ ਵੱਧ ਕੇ ਕੋਈ ਹੋ ਹੀ ਨਹੀਂ ਸਕਦਾ।
ਬਿਲਕੁਲ।
ਸੋ ਮੈਂ ਨਾ ਫਿਰ ਸਵੇਰੇ ਗਿਆ ਇਹਨਾਂ ਕੋਲ ਤੇ ਇਹ ਮੰਤਰੀ ਸਾਹਿਬ ਕਿਤੇ ਗਏ ਸੀ, ਮੈਂ ਇਹਨਾਂ ਦੇ ਘਰੇ ਗਿਆ, ਕਹਿੰਦੇ ਵਾਂਢੇ ਗਿਆ ਮੁੰਡਾ।
ਅੱਛਾ, ਮਤਲਬ ਫੀਲਿੰਗ ਪੂਰੀ ਸੀ ਉਸ ਟਾਈਮ ਵੀ ਮੰਤਰੀ ਵਾਲੀ।
ਹਾਂਜੀ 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 ਅਸੀਂ ਫਿਰ ਹਾਂਜੀ ਹਾਂਜੀ ਪੂਰੀ ਫੀਲਿੰਗ, ਤੇ ਇਹ ਘਰੇ ਨਹੀਂ ਹੈਗੇ। ਫਿਰ ਅਸੀਂ ਨੈਕਸਟ ਡੇ ਗਏ, ਨੈਕਸਟ ਡੇ ਫਿਰ ਆਪਾਂ ਨੂੰ ਈਵਨਿੰਗ ਨੂੰ ਮਿਲੇ।
ਅੱਛਾ ਜੀ।
ਸੋ ਫਿਰ ਉਹ ਮੇਰੇ ਭੂਆ ਦੇ ਲੜਕੇ ਸੀ ਬਿੱਕਾ, ਫਿਰ ਉਹਨਾਂ ਨੇ ਇਹਨਾਂ ਨੂੰ ਲੈ ਕੇ ਆਏ। ਫਿਰ ਆਪਣੇ ਸਰਪੰਚ ਸਾਹਿਬ ਨੇ, ਉਹ ਉਹਨਾਂ ਦੇ ਬ੍ਰਦਰ ਮੇਰੇ ਨਾਲ ਰਹੇ ਨੇ ਬਿੱਲਾ ਗਿੱਲ ਜੀ ਦੀਨੇਵਾਲ ਵਾਲੇ, ਫਿਰ ਉਹਨਾਂ ਨੇ ਆਪਣੀ ਬੜੀ ਸਪੋਰਟ ਕੀਤੀ ਇਹਨਾਂ ਨੂੰ ਮਤਲਬ ਕਿ ਲੱਭਣ 'ਚ।
ਹੂੰ ਹੂੰ। ਅੱਛਾ ਜੀ। ਹੂੰ। ਠੀਕ ਹੈ।
ਸੋ ਇੱਦਾਂ ਫਿਰ ਮੰਤਰੀ ਸਾਹਿਬ ਨੂੰ ਲੱਭਿਆ।
ਤੇ ਜਿਹੜਾ ਧਮਕ ਪ੍ਰੋਜੈਕਟ ਕਰਨ ਦੀ ਸੋਚੀ ਹੈ ਨਾ ਤੁਸੀਂ, ਧਮਕ ਪ੍ਰੋਜੈਕਟ ਤੁਸੀਂ ਕਿੱਦਾਂ ਮਾਈਂਡ ਦੇ ਵਿੱਚ ਆਇਆ?
ਹਾਂਜੀ ਹਾਂਜੀ
ਇਹ ਸਾਰੀ ਪਲੈਨਿੰਗ ਤੁਹਾਡੀ ਸੀ, ਸੁੱਖ ਸੰਧੂ ਸਰ ਦੀ ਸੀ, ਕਿੱਦਾਂ ਇਹ ਪਲੈਨਿੰਗ ਕੀਤੀ ਤੁਸੀਂ?
ਇਹ ਐਕਚੁਅਲੀ ਨਾ ਸਾਡਾ ਸੁੱਖ ਸੰਧੂ ਮੇਰੇ ਵੱਡੇ ਵੀਰ ਵਰਗਾ ਹੀ ਆ।
ਅੱਛਾ ਅੱਛਾ, ਵੱਡੇ ਵੀਰ ਵਰਗੇ ਨੇ, ਹੈ ਨਹੀਂ।
ਸੋ ਸਾਡੀਆਂ ਪਲੈਨਿੰਗਾਂ ਨਹੀਂ ਨਹੀਂ ਹੈ ਹੀ ਹੈ ਹੀ ਯਾਰ ਇਹ। ਮੈਂ ਫਿਰ ਲੋਕ ਕਹਿੰਦੇ ਨੇ ਇਹ ਬਾਹਰ ਸੰਧੂ ਆ, ਇਹਨੇ ਕਹਿਣਾ ਭਰਾ ਵਾ, ਭਰਾ ਹੀ ਆ ਤੇ ਲਾ ਲਓ। ਸੋ ਸਾਡਾ ਗਰੁੱਪ ਬਣਿਆ ਇੱਕ ਨਾ, ਤੁਹਾਨੂੰ ਅੱਗੇ ਵੀ ਮੈਂਸ਼ਨ ਕੀਤਾ ਸੀ ਮੈਂ। ਸੋ ਸਾਡੀ Song ਦੀ ਪਲੈਨਿੰਗ ਚੱਲਦੀ ਰਹਿੰਦੀ ਅੱਗੇ ਅੱਗੇ ਨਾ।
ਅੱਛਾ ਅੱਛਾ।
ਸੋ ਇੱਕ ਸੋ ਜਿਹੜਾ ਸਾਡਾ ਧਮਕ ਪ੍ਰੋਜੈਕਟ ਸੀ ਜਿੱਦਾਂ ਨਾ, ਸੋ ਅਸੀਂ ਵਿੱਚ ਗੱਲਾਂ ਕਰਨ ਲੱਗ ਪਏ ਕਿ ਮੰਤਰੀ ਸਾਹਿਬ ਨੂੰ ਇਹਦੇ ਵਿੱਚ ਲੈਣਾ ਚਾਹੀਦਾ ਨਾ Song ਦੇ ਵਿੱਚ।
ਹੂੰ। ਅੱਛਾ ਜੀ।
ਸਾਨੂੰ ਇਹ ਕਿ ਚਲੋ ਰੈਪ ਰੂਪ ਪਾ ਲੈਂਦੇ ਥੋੜ੍ਹਾ ਬਹੁਤ, ਕਿ ਚਲੋ ਮੰਤਰੀ ਸਾਹਿਬ ਦਾ ਵੀ ਵਧੀਆ ਹੋ ਜਾਊਗਾ, ਮੰਤਰੀ ਸਾਹਿਬ ਵਧੀਆ ਇਹਦੇ ਨਾਲ ਅੱਗੇ ਆ ਜਾਣਗੇ ਇੰਡਸਟਰੀ, ਠੀਕ ਆ।
ਹੂੰ ਹੂੰ। ਬਿਲਕੁਲ।
ਸੋ ਫਿਰ ਅਸੀਂ ਪਹਿਲਾਂ ਉਹ ਗਾਣੇ ਦਾ ਟਾਈਟਲ ਹੋਰ ਕੁਝ ਸੀ। ਸੋ ਜਦੋਂ ਮੰਤਰੀ ਸਾਹਿਬ ਨਾਲ ਸਾਡੀ ਅਟੈਚਮੈਂਟ ਹੋ ਗਈ, ਫਿਰ ਅਸੀਂ ਗਾਣੇ ਦਾ ਨਾਂ ਹੀ ਧਮਕ ਰੱਖਤਾ, ਧਮਕ ਦੀ ਬਾਸ।
ਹੂੰ। <laughs> ਅੱਛਾ ਜੀ।
ਸੋ ਹਾਂਜੀ ਹਾਂਜੀ ਇੱਦਾਂ ਹੀ ਫਿਰ।
ਅਤੇ ਸੰਧੂ ਸਾਹਿਬ, ਤੁਸੀਂ ਦੱਸੋ ਕਿ ਤੁਸੀਂ ਜਦੋਂ ਧਮਕ Song ਨੂੰ ਕੀਤਾ ਤੇ ਤੁਹਾਨੂੰ ਤੁਹਾਡੀ ਐਕਸਪ੍ਰੈਸ਼ਨ ਕੀ ਸੀ, ਤੁਹਾਨੂੰ ਕੀ ਫੀਲ ਹੋ ਰਿਹਾ ਸੀ ਕਿ ਇਹ Song ਨੂੰ ਕੀਤਾ ਹਿੱਟ ਹੋਊ, ਨਹੀਂ ਹਿੱਟ ਹੋਊ? ਜਦੋਂ ਕੋਈ ਵੀ ਪ੍ਰੋਜੈਕਟ ਕਰਦੇ, ਸਭ ਤੋਂ ਪਹਿਲਾਂ ਇਹ ਗੱਲ ਤਾਂ ਮਾਈਂਡ 'ਚ ਆਉਂਦੀ ਹੈ ਕਿ ਇਹਨੂੰ ਕਿੱਦਾਂ ਕੀਤਾ ਜਾਵੇ ਕਿ ਹਿੱਟ ਹੋਊ, ਤੇ ਤੁਹਾਡੇ ਕੀ ਰਿਐਕਸ਼ਨ ਸੀ ਉਸ ਟਾਈਮ?
ਇਹਦੇ ਵਿੱਚ ਜੀ ਸਾਨੂੰ ਪਹਿਲਾਂ ਤਾਂ ਜਦੋਂ ਸਾਨੂੰ ਮੰਤਰੀ ਸਾਹਿਬ ਮਿਲ ਗਏ, ਫਿਰ ਸਾਨੂੰ ਸ਼ੋਰ ਹੋ ਗਿਆ ਸੀਗਾ ਵੀ ਗਾਣਾ ਇਹ ਹਿੱਟ ਹੀ ਹੋਣਾ, ਇਹਦਾ ਕੋਈ ਨੋ ਡਾਊਟ ਵੀ ਇਹ ਗਾਣੇ ਨੇ ਨਾ ਹਿੱਟ ਹੋਵੇ ਤਾਂ ਕੋਈ ਚਾਂਸ ਹੀ ਨਹੀਂ ਸੀਗਾ, ਹਨਾ।
ਅੱਛਾ ਜੀ। ਅੱਛਾ ਜੀ।
ਤੇ ਬਾਕੀ ਚਲੋ ਜਦੋਂ ਮਾਰਕੀਟ 'ਚ ਆਇਆ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਹਨਾ।
ਅੱਛਾ, ਮੈਨੂੰ ਇੱਕ ਚੀਜ਼ ਹੋਰ ਪਤਾ ਲੱਗੀ ਕਿ ਇਹ Song ਤੁਸੀਂ ਰਾਤੋਂ ਰਾਤ ਤਿਆਰ ਕੀਤਾ।
ਹਾਂਜੀ, ਇਹ ਨਾ ਲਾਈਕ ਜਿੱਦਾਂ ਮੈਂ ਜਿੱਦਣ ਮੰਤਰੀ ਸਾਹਿਬ ਨੂੰ ਮਿਲਿਆ ਸੀ, ਸੋ ਉਹ ਸਾਡਾ Song ਉੱਦਣ ਹੀ ਸੁੱਖ ਸੰਧੂ ਭਾਈ ਲਿਖਦੇ ਬੜੀ ਜਲਦੀ ਆ।
ਹੂੰ ਹੂੰ। <laughs>
ਇਹਨਾਂ ਨੇ Song ਮੈਨੂੰ ਦੋ ਘੰਟੇ ਲਿਖ ਕੇ ਭੇਜਤਾ ਕਿ Song। ਹਾਂਜੀ
ਔਰ ਇਹ ਮਿਹਨਤੀ ਨੇ, ਇਸੇ ਕਰਕੇ ਉਹਨਾਂ ਨੇ ਆਪਣਾ ਲੋਹਾ ਮਨਵਾਇਆ ਹੋਇਆ ਸਭ ਨੂੰ।
ਹਾਂਜੀ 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 ਬਿਲਕੁਲ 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 ਜੀ, ਦੋ ਘੰਟਿਆਂ 'ਚ Song ਆ ਚੁੱਕਾ ਸੀ ਮੈਨੂੰ।
ਹੂੰ ਹੂੰ।
ਸੋ ਅਸੀਂ ਫਿਰ ਨੈਕਸਟ ਡੇ ਮੰਤਰੀ ਨੂੰ ਸਟੂਡੀਓ ਲੈ ਕੇ ਰਿਕਾਰਡਿੰਗ ਕਰਕੇ ਤੇ ਅਸੀਂ ਉਹ ਦਿਨ ਰਾਤ ਹੀ Song ਤਿਆਰ ਕਰਤਾ।
ਅੱਛਾ ਜੀ।
ਸੋ ਨੈਕਸਟ ਡੇ ਤੁਹਾਡੇ ਅੱਗੇ Song ਸਾਰੇ ਅੱਗੇ ਪੇਸ਼ ਕਰਤਾ।
<laughs> ਅੱਛਾ ਅ, ਮੰਤਰੀ ਸਾਹਿਬ, ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਤੁਸੀਂ Song ਦੀ ਡਬਿੰਗ ਕੀਤੀ, ਅ, ਸਾਰਾ ਕੁਛ ਤੁਸੀਂ ਵੀਡੀਓ ਕੀਤੀ ਉਹਦੀ, ਹੈ ਨਾ, ਤਾਂ ਨੈਚੁਰਲੀ ਗੱਲ ਹੈ ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ ਨਾ, ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ, ਤੁਹਾਨੂੰ ਕਿਤੇ ਕੋਈ ਮੁਸ਼ਕਲ ਆਈ ਹੋਵੇ?
ਹਾਂਜੀ ਹਾਂਜੀ
ਮੁਸ਼ਕਲ ਨਹੀਂ ਆਪਾਂ ਨੂੰ ਕੋਈ ਆਈ।
ਅੱਛਾ ਜੀ।
ਹਾਂਜੀ, ਮਹਾਰਾਜ ਦੀ ਕਿਰਪਾ ਰਹੀ ਹੈ।
ਅੱਛਾ।
ਕਹਿੰਦੇ ਜਦੋਂ ਮਹਾਰਾਜ ਦੀ ਕਿਰਪਾ ਹੋ ਜੇ ਤਾਂ ਉਦੋਂ ਕੋਈ ਵੀ ਕੰਮ ਜਿਹੜਾ ਹੁੰਦਾ ਹੈ ਸੁਖ ਸੁਖਾਲਾ ਲੱਗਦਾ ਸਾਨੂੰ, ਕੋਈ ਵੀ ਕੰਮ ਔਖਾ ਨਹੀਂ ਰਹਿੰਦਾ। ਤੇ ਹੁਣ ਮੁੱਖ ਮੰਤਰੀ ਸਾਹਿਬ, ਸਾਨੂੰ ਜਿਹੜਾ ਧਮਕ Song ਆ, ਉਹਦੀਆਂ ਦੋ ਕੁ ਲਾਈਨਾਂ ਸਾਡੇ ਸਾਰਿਆਂ ਨਾਲ ਸਾਂਝੀਆਂ ਕੀਤੀਆਂ ਜਾਣ।
ਉਹ ਮੈਂ ਜੀ Song ਇਸ ਤਰ੍ਹਾਂ ਧਮਕ ਆਪਾਂ ਨੂੰ ਕਿਉਂਕਿ ਚੰਗੀ ਲੱਗਦੀ, ਆਪਣਾ ਡਾਂਸ ਬਣਦਾ ਪੂਰਾ ਧਮਕ ਜੀ ਇਸ ਤਰ੍ਹਾਂ। ਤੇ ਉਹ ਆਪਾਂ ਵਿਆਹ ਗਏ ਉੱਥੇ ਤੇ ਉੱਥੇ ਗਾਣੇ ਹੋਰ ਲਾਈ ਜਾਂਦੇ, ਕਿੱਥੇ ਮਰ ਗਿਆ ਸੋਹਣਿਆ, ਕਿੱਥੇ ਬਹਿ ਗਿਆ ਸੋਹਣਿਆ। ਤੇ ਉਹਨਾਂ ਨੂੰ ਕਿਹਾ ਵੀ ਗਾਣੇ ਵਧੀਆ ਲਾਓ, ਜਿਸ ਤਰ੍ਹਾਂ ਧਮਕ ਜੀ ਪੈਂਦੀ ਬੇਸਾਂ ਜਿਹੀਆਂ ਪਾੜਦੀਆਂ, ਉਹ ਫਿਰ ਧਮਕ ਤੇ ਆਪਣਾ ਡਾਂਸ ਬਣਦਾ ਪੂਰਾ।
ਅੱਛਾ ਜੀ।
ਤੇ ਤਾਂ ਕਰਕੇ ਆਪਾਂ ਨੂੰ ਧਮਕ ਪੂਰੀ ਪਸੰਦ ਆ, ਕਿਉਂਕਿ ਡਾਂਸ ਕਰੀਦਾ ਧਮਕ ਤੇ। ਹਾਂਜੀ,
ਤੇ ਇਹਦੇ ਦੋ ਚਾਰ ਬੋਲ ਸਾਡੇ ਸਾਰਿਆਂ ਦੇ ਨਾਲ ਸਾਂਝੇ ਕਰੋ।
ਆਪਣੀਆਂ ਲਾਈਨਾਂ ਗਾਣੇ ਦੀਆਂ, ਆਪਣੇ ਗੀਤ ਦੀਆਂ ਲਾਈਨਾਂ ਇਹੋ ਹੀ ਆ ਵੀ ਆਪਾਂ ਦੂਜਾ ਆਪਾਂ ਦੱਸਿਆ ਵੀ ਵਿੱਚ ਐਂ ਗਾਣੇ ਦੀ ਧਮਕ ਜੀ ਬਣਾਵਾ, ਬੈਸ ਜੇ ਪਾੜਿਆ ਕਰੇ, ਡਾਂਸਰਾਂ ਨੱਚ ਨੱਚ ਕੇ ਭੁੜਕ ਕੇ ਖੁਸ਼ ਹੋ ਜਾਣਾ। ਹਾਂਜੀ
ਅੱਛਾ ਜੀ।
ਹੂੰ।
ਤੇ ਜੇ ਸੁਖ ਸਰ, ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡਾ ਜਿਹੜਾ ਵਰਕ ਕਰਨ ਦਾ ਐਕਸਪੀਰੀਅੰਸ, ਕਿਉਂਕਿ ਤੁਸੀਂ ਹੁਣ ਤੱਕ ਬਹੁਤ ਸਾਰੇ Song ਹੈ ਜਿਨ੍ਹਾਂ ਦੇ ਨਾਲ ਵਿੱਚ ਕੰਮ ਕੀਤਾ, ਤੇ ਜਿਹੜਾ ਧਮਕ Song ਹੈ ਉਹਦੇ ਵਿੱਚ ਤੁਸੀਂ ਕੰਮ ਕੀਤਾ ਮੁੱਖ ਮੰਤਰੀ ਸਾਹਿਬ ਨਾਲ, ਹੈ ਨਾ, ਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਹਾਂਜੀ ਹਾਂਜੀ। ਐਕਸਪੀਰੀਅੰਸ ਵਧੀਆ ਸੀਗਾ ਜੀ। ਇਹ ਤਾਂ ਇੱਕ ਰੱਬ ਦਾ ਬੰਦਾ ਜਿਹੜਾ ਸਾਡੇ ਲਈ ਹੈ ਨਾ, ਜ- ਰੱਬ ਪਰਮਾਤਮਾ ਨੇ ਭੇਜਿਆ ਇਹਨੇ ਤੇ ਇਹਦੇ ਸਾਡੇ ਕੋਲ ਇਹਨੂੰ,
ਹਾਂਜੀ ਹਾਂਜੀ
ਅੱਛਾ ਜੀ।
ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਵੀ ਇਹਦੇ ਨਾਲ ਕੰਮ ਕਰਦੇ ਆ। ਜਦੋਂ ਇਹਦੇ ਨਾਲ ਅਸੀਂ ਵੀਡੀਓ ਕਾਲ ਵੀ ਕਰ ਲੈਂਦੇ ਨਾ WhatsApp ਤੇ, ਤੇ ਮਨ ਖੁਸ਼ ਹੋ ਜਾਂਦਾ ਸਾਨੀ ਕਿ ਬਹੁਤ ਵਧੀਆ ਸੀਗਾ ਜੋ ਵੀ ਹੋਇਆ।
ਅੱਛਾ ਜੀ।
ਇਹ ਸੰਧੂ ਸਾਹਿਬ ਵੀ ਪਰਮਾਤਮਾ ਦਾ ਸੁੱਖ ਦੇਣ ਡਿਆ। ਹਾਂਜੀ।
ਤੇ ਇਹਦੇ ਨਾਲ ਨਾਲ ਮੈਨੂੰ ਇਹ ਦੱਸੋ ਕਿ ਜਿਹੜੇ ਤੁਹਾਡੇ ਆਉਣ ਵਾਲੇ ਪ੍ਰੋਜੈਕਟ ਆ ਉਹਨਾਂ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ ਕਿ ਤੁਸੀਂ ਉਹ ਪ੍ਰੋਜੈਕਟ ਕਿਹਨਾਂ ਨਾਲ ਕਰ ਰਹੇ ਹੋ, ਮੁੱਖ ਮੰਤਰੀ ਸਾਹਿਬ ਨਾਲ ਕਰ ਰਹੇ ਹੋ ਜਾਂ ਫਿਰ sixty two West studio Ranbir sir ਨਾਲ ਕਰ ਰਹੇ ਹੋ?
ਹਾਂਜੀ ਹਾਂਜੀ, ਰਣਵੀਰ ਭਾਜੀ ਨਾਲ ਕਰ ਰਹੇ ਹਾਂ ਜੀ ਅਸੀਂ, ਤੇ ਮੁੱਖ ਮੰਤਰੀ ਸਾਹਿਬ ਤਾਂ ਸਾਡੇ ਨਾਲ ਹੀ ਹੋਣਗੇ, ਸਾਰੇ।
ਅੱਛਾ ਜੀ।
ਤੇ ਇਹ ਤਾਂ ਮਤਲਬ ਸਾਡੇ ਨਾਲ ਪੱਕੇ ਹੀ ਨੇ ਹੁਣ ਜਿੰਨਾ ਵੀ ਟਾਈਮ ਕੰਮ ਕਰਨਾ ਹੈਗਾ, ਤੇ ਬਾਕੀ ਰਣਵੀਰ ਭਾਜੀ ਦੱਸਣਗੇ ਅੱਗੇ ਤੁਹਾਨੂੰ।
ਹੂੰ ਹੂੰ।
ਮੁੱਖ ਮੰਤਰੀ ਸਾਹਿਬ ਹੁਣ ਹਰ ਗਾਣੇ 'ਚ ਫੀਚਰਿੰਗ ਕਰਿਆ ਕਰਨਗੇ, ਕਿਉਂਕਿ ਸਾਡੇ ਨਾਲ ਹੀ ਨੇ ਹੁਣ ਉਹ।
ਅੱਛਾ। ਹੂੰ ਹੂੰ।
ਸੋ ਨੈਕਸਟ ਗਾਣਾ ਸਾਡਾ ਆ ਰਿਹਾ ਜੀ ਸੋਨੀ ਮਾਨ ਨਾਲ।
ਅੱਛਾ ਜੀ।
ਸੋਨੀ ਮਾਨ ਵੀ ਸਾਡੇ ਸ਼ਾਈਨ ਆਰਟਿਸਟ ਨੇ ਜੀ। ਸੋ ਉਹਨਾਂ ਨਾਲ ਗਾਣਾ ਆ ਰਿਹਾ ਜੀ ਸਾਡਾ ਡੈਵਿਲ, ਤੇ ਉਹਦੇ ਵਿੱਚ ਹੀ ਮੰਤਰੀ ਸਾਹਿਬ ਨੇ ਬਹੁਤ ਵਧੀਆ ਰੈਪ ਕੀਤਾ ਵਾ, ਉਹ ਵੀ ਤੁਹਾਡਾ ਪੂਰਾ ਮਨੋਰੰਜਨ ਕਰਾਊਗਾ।
ਅੱਛਾ।
ਸੋ ਉਹ ਵੀ ਗਾਣਾ ਨੈਕਸਟ ਵੀਕ ਆ ਰਿਹਾ ਜੀ।
ਅੱਛਾ ਰਣਬੀਰ ਸਰ, ਤੁਸੀਂ ਮੈਨੂੰ ਇਹ ਦੱਸੋ, ਤੁਸੀਂ Song release ਕੀਤਾ ਹੈ ਨਾ, ਜਦੋਂ ਵੀ ਕੰਪਨੀ ਤੋਂ ਰਿਲੀਜ਼ ਕੀਤਾ, ਤੁਸੀਂ ਰਾਤ ਨੂੰ Song ਰਿਲੀ ਇੱਕ ਦਿਨ Song release ਕਰਕੇ ਸੌਂ ਗਏ, ਜਦੋਂ ਤੁਸੀਂ ਸਵੇਰੇ ਉੱਠ ਕੇ ਦੇਖਿਆ ਕਿ ਮਿਲੀਅਨ ਵਿਊ ਹੋ ਗਏ, ਤੁਹਾਡਾ ਉਸ ਟਾਈਮ ਰਿਐਕਸ਼ਨ ਕੀ ਸੀ?
ਹਾਂਜੀ ਹਾਂਜੀ। ਇਹ ਆਪਣਾ ਅਸੀਂ ਗਾਣਾ ਪਾਇਆ ਸੀ ਸਾਢੇ ਕੁ ਪੰਜ ਪਾਇਆ ਸੀ ਸ਼ਾਮ ਦੇ ਨਾ, ਸੋ ਇਹ ਸੋਲਾਂ ਤਰੀਕ ਨੂੰ।
ਹਾਂਜੀ। ਅੱਛਾ।
ਸੋ ਮੈਂ ਨਾ ਨੀਂਦ ਆਈ, ਆਪਣੀ ਨੀਂਦ ਆਈ ਨਹੀਂ, ਤੇ <laughs> ਜਦੋਂ ਸਾਢੇ ਕੁ ਬਾਰਾਂ ਨਾ ਮੈਨੇਜਰ ਸਾਹਿਬ ਆਪਣੇ ਦਾ ਫੋਨ ਆ ਗਿਆ ਲਹਿਰੀ ਜੀ ਦਾ, ਕਿ ਕਹਿੰਦੇ ਭਾਜੀ ਗਾਣਾ ਟ੍ਰੈਂਡਿੰਗ 'ਚ ਆ ਗਿਆ, ਵਧਾਈ ਹੋਵੇ।
ਅੱਛਾ ਜੀ।
ਸੋ I think ਸਾਢੇ ਸੱਤਾਂ ਘੰਟਿਆਂ 'ਚ ਗਾਣਾ ਟ੍ਰੈਂਡਿੰਗ 'ਚ ਆਇਆ, ਮੈਂ ਨਹੀਂ ਕਦੀ ਵੇਖਿਆ, ਸਿੱਧਾ ਚੌਥੇ ਨੰਬਰ 'ਤੇ ਆਇਆ ਗਾਣਾ ਟ੍ਰੈਂਡਿੰਗ 'ਚ ਨਾ।
ਅੱਛਾ ਜੀ। ਅੱਛਾ।
ਸੋ ਸਾਨੂੰ ਬੜੀ ਖੁਸ਼ੀ ਹੋਈ ਕਿ ਬਾਹਰ ਵੱਡੇ ਵੀਰ ਉਹਨਾਂ ਨੂੰ ਵੀ ਮੈਂ ਦੱਸਿਆ ਕਿ ਗਾਣਾ ਟ੍ਰੈਂਡਿੰਗ 'ਚ ਆ ਗਿਆ, ਬੜਾ ਵਧੀਆ। ਉਹ ਤਾਂ ਸਾਨੂੰ ਪਤਾ ਸੀ ਚਲੋ, ਕਿਉਂਕਿ ਮੰਤਰੀ ਸਾਹਿਬ ਦੀ ਚੜ੍ਹਾਈ ਨਹੀਂ ਆ, ਆਉਣਾ ਤਾਂ ਹੈਗਾ ਸੀ, ਪਰ ਸਾਨੂੰ ਇੰਨੀ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਗਾਣਾ ਟ੍ਰੈਂਡਿੰਗ ਦੇ ਵਿੱਚ ਆਊਗਾ।
ਅੱਛਾ, ਇੱਕ ਚੀਜ਼ ਹੋਰ ਵੀ ਹੈ ਨਾ, ਇਸ Song ਨੂੰ ਲੈ ਕੇ ਕੰਟਰੋਵਰਸੀ ਕਾਫੀ ਹੋਈ ਹੈ, ਕਿਉਂਕਿ Song ਦੇ ਜਿਹੜੇ ਬੋਲ ਆ, ਕਹਿੰਦੇ ਕਿ ਇੱਕ ਗੱਲ ਮਾੜੀ ਮੁੰਡੇ ਦੀ, ਗੱਲ ਗੱਲ ਉੱਤੇ ਕਿ ਉਹ ਗਾਲ ਕੱਢ ਰਿਹਾ ਹੈ ਨਾ, ਇਹਦੀ ਕੰਟਰੋਵਰਸੀ ਹੋਈ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿੰਨੀਆਂ ਕਿੰਨੀਆਂ ਜਿਹੜੀਆਂ ਮੁਸ਼ਕਲਾਂ ਸੀ ਉਹਨਾਂ ਦਾ ਸਾਹਮਣਾ ਕਰਨਾ ਪਿਆ, ਕਿਹੜੇ ਕਿਹੜੇ ਕੁਐਸਚਨ ਸੀ ਤੁਹਾਡੇ ਲਈ ਆਏ, ਤੁਹਾਨੂੰ ਉਹਨਾਂ ਦਾ ਆਨਸਰ ਕਰਨਾ ਪਿਆ?
ਪਹਿਲੀ ਗੱਲ ਤੇ ਜੀ ਜਿਹੜਾ ਗਾਣਾ ਸੀ ਆਪਣਾ, ਇਹਦੇ ਵਿੱਚ ਇਹ ਗਲਤ ਗਲਤ ਕੋਈ ਸ਼ਬਦ ਨਹੀਂ ਵਰਤਿਆ ਗਿਆ ਕਿ ਮੁ- ਉਹਨਾਂ ਨੇ ਕਿਹਾ ਕਿ ਗੱਲ ਗੱਲ ਕਿ- ਗਲਤ ਕਹਿੰਦਾ ਮੁੰਡਾ ਨਾ, ਗੱਲ ਗੱਲ ਤੇ ਗਲਤ ਬੋਲਦਾ।
ਹੂੰ ਬਿਲਕੁਲ।
ਗਲਤ ਦੱਸਿਆ ਗਿਆ ਉਹਦੇ ਬਾਰੇ ਕਿ ਮੁੰਡਾ ਗਲਤ ਬੋਲਦਾ, ਗਾਲ ਕੱਢਦਾ।
ਹੂੰ
ਬਾਕੀ ਜਿਹੜੀ ਵਿੱਚ ਗਾਲ ਕੱਢੀ ਆ,
ਆਪਾਂ Dhamak Base ਨੂੰ ਗਾਲ ਕੱਢੀ ਵੀਰੇ।
ਇਹ ਮੰਤਰੀ ਸਾਹਿਬ ਨੇ ਆਪ ਹੀ ਦੱਸਤਾ ਤੁਹਾਨੂੰ ਨਾ, Dhamak Base ਨੂੰ ਗਾਲ ਕੱਢੀ ਆ। ਸੋ ਲੋਕਾਂ ਨੇ ਚਲੋ ਮਾੜਾ ਵੀ ਬੜਾ ਕਿਹਾ, ਕਮੈਂਟ ਵੀ ਬੜੇ ਗਲਤ ਆਏ ਹਨਾ।
ਹੂੰ ਹੂੰ
ਸੋ ਸਾਡੇ ਦਸ ਹਜ਼ਾਰ ਥੱਲੇ ਕਮੈਂਟ ਹੋ ਗਿਆ ਮੇਰੇ ਖਿਆਲ ਨਾਲ, ਹਜ਼ਾਰ ਵਿੱਚੋਂ ਨੈਗੇਟਿਵ ਕਮੈਂਟ ਹੋਣੇ, ਬਾਕੀ ਪੋਜ਼ੀਟਿਵ ਹੀ ਆ। ਕਿਉਂਕਿ ਤੁਹਾਨੂੰ ਪਤਾ ਜੋ ਅਸੀਂ ਵਿੱਚ ਬੋਲਿਆ ਉਹ ਪੰਜਾਬ ਦਾ ਹਰ ਕੋਈ ਬੰਦਾ ਕਹਿੰਦਾ ਵਾ। ਅੱਜ ਕੱਲ੍ਹ ਚੀਜ਼ਾਂ ਹੀ ਉਹ ਆ ਰਹੀਆਂ ਵਾ ਜਿਹੜੀਆਂ ਲਾਈਕ ਬੰਦੇ ਅੱਜ ਕੱਲ੍ਹ ਹੋ ਰਿਹਾ ਵਾ, ਕਿਉਂਕਿ ਪੜਦਾ ਨਹੀਂ ਰਹਿ ਗਿਆ ਕਿਸੇ ਚੀਜ਼ ਦਾ ਨਾ।
ਬਿਲਕੁਲ ਬਿਲਕੁਲ।
ਸੋ
ਉਹੀ ਕਹਿੰਦੇ ਹੁੰਦੇ ਨਾ, ਕਹਿੰਦੇ ਟੀਵੀ ਅੱਗੇ ਆ ਕੇ ਜਿਹੜੀ ਤਸਵੀਰ ਮੁਸਕਰਾਉਂਦੀ ਹੈ, ਪਤਾ ਨਹੀਂ ਉਹ ਕਿੰਨੀਆਂ ਮੁਸ਼ਕਲਾਂ ਚੋਂ ਲੰਘ ਕੇ ਆਉਂਦੀ ਹੈ, ਹਨਾ।
ਹਾਂਜੀ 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 ਬਿਲਕੁਲ ਜੀ।
ਤੇ ਸੰਧੂ ਸਾਹਿਬ, ਅਗਲਾ ਸਵਾਲ ਮੇਰਾ ਤੁਹਾਨੂੰ ਹੈ ਕਿ ਮੈਂ ਸੋਸ਼ਲ ਮੀਡੀਆ ਤੇ ਪੜ੍ਹਿਆ ਕਿ ਸਿੱਧਾ ਇਲਜ਼ਾਮ ਲਾਇਆ ਹੋਇਆ ਕਿ ਸੁੱਖ ਸੰਧੂ ਕਹਿ ਰਹੇ ਨੇ ਕਿ ਸਾਡੀ ਆਮ ਬੋਲੀ ਆ, ਕਿ ਸੁੱਖ ਸੰਧੂ ਸਾਹਿਬ ਨੇ ਆਪਣਾ ਪੱਲਾ ਛੁਡਾ ਲਿਆ ਹੈ ਕਹਿ ਕੇ ਕਿ ਇਹ ਸਾਡੀ ਆਮ ਬੋਲੀ ਆ, ਪਰ ਉਹ ਗਾਲਾਂ ਨੂੰ ਪ੍ਰਮੋਟ ਕਰ ਰਹੇ ਆ।
ਜੀ ਜੀ। ਨਹੀਂ, ਗਾਲਾਂ ਨੂੰ ਪ੍ਰਮੋਟ ਤਾਂ ਨਹੀਂ ਕੀਤਾ ਜੀ, ਅਸੀਂ ਜਸਟ ਇੱਕ ਦੱਸਿਆ ਹੈਗਾ ਵੀ ਇਹ ਗੱਲ ਮਾੜੀ ਆ ਮੁੰਡੇ ਦੀ, ਤੇ ਅਸੀਂ ਮਾੜੀ ਗੱਲ ਦੱਸੀ ਆ ਵੀ ਇਹ ਮਾੜੀ ਗੱਲ ਨਾ ਕਰੋ।
ਹਾਂਜੀ।
ਹੁਣ ਉਹਨੂੰ ਪੋਜ਼ੀਟਿਵ ਵੇ ਨਾਲ ਲੈਣਾ ਜਾਂ ਉਹਨੂੰ ਨੈਗੇਟਿਵ ਲੈਣਾ, ਇਹ ਸੁਣਨ ਵਾਲਿਆਂ ਦੀ ਹਨਾ।
ਹੂੰ ਇਹ ਆਪਣਾ ਆਪਣਾ ਪੁਆਇੰਟ ਆਫ View ਆ ਕਿ ਉਹ ਕਿਸ ਤਰ੍ਹਾਂ ਲੈ ਰਹੇ ਨੇ।
ਹਾਂ, ਇਹ ਆਪਣਾ ਆਪਣਾ ਪੁਆਇੰਟ ਆਫ View ਆ ਜੀ।
ਤੇ ਅਹ, ਸੰਧੂ ਸਾਹਿਬ, ਤੁਹਾਡੇ ਨਾਲ ਵੀ ਇਦਾਂ ਹੋਇਆ? ਰਣਵੀਰ ਸਰ ਨੇ ਦੱਸ ਦਿੱਤਾ ਕਿ ਉਹਨਾਂ ਨੂੰ ਨੈਗੇਟਿਵ ਜਿਹੜੇ ਕਮੈਂਟ ਆਏ, ਤੁਹਾਡੇ ਨਾਲ ਪਰਸਨਲੀ ਕਿਸੇ ਨੇ ਕਮੈਂਟ ਕੀਤਾ ਤੁਹਾਨੂੰ ਕਿ ਆਹ Song ਸੁੱਖ ਯਾਰ ਤੂੰ ਆਹ Song ਗਲਤ ਲਿਖ ਦਿੱਤਾ?
ਨਹੀਂ, ਇਹ ਇੱਕ ਵੀ ਬੰਦੇ ਨੇ, ਜਿੰਨੇ ਵੀ ਸਾਡਾ ਫਰੈਂਡ ਸਰਕਲ ਆ ਜਾਂ ਜਿੱਥੇ ਕਿਤੇ ਵੀ ਅਸੀਂ ਜਾਂਦੇ ਆ, ਤੇ ਕਿਸੇ ਨੇ ਇਦਾਂ ਦਾ ਕੋਈ ਕਮੈਂਟ ਨਹੀਂ ਕੀਤਾ ਕਿ ਇਹ ਗਾਣਾ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਸੀ।
ਹੂੰ
ਐਪਰੀਸ਼ੀਏਟ ਕੀਤਾ ਗਾ ਵੀ ਵਧੀਆ ਤੁਸੀਂ ਫਨ ਕਰਾ ਰਹੇ ਹੋ ਸਾਡਾ ਤੇ ਵਧੀਆ ਇੰਜੋਇਮੈਂਟ ਆ, ਕੋਈ ਐਡੀ ਇਦਾਂ ਦੀ ਕੋਈ ਗੱਲ ਨਹੀਂ।
ਹੂੰ ਅੱਛਾ ਅਮ, ਮੰਤਰੀ ਸਾਹਿਬ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਜਦੋਂ ਇਹ Song ਦਿੱਤਾ, ਤੁਹਾਡੇ ਪੇਰੈਂਟਸ ਦਾ ਕੀ ਅਹ, ਸੁਝਾਅ ਸੀਗਾ ਤੁਹਾਡੇ ਲਈ ਫਿਰ?
ਹਾਂਜੀ, ਆਪਣੇ ਪੇਰੈਂਟਸ ਵੀ ਬਹੁਤ ਖੁਸ਼ ਹੋਏ, ਕਿਉਂਕਿ ਪੇਰੈਂਟਸ ਬਹੁਤ ਖੁਸ਼ ਹੋਣ ਡਾ ਕਿ ਬੰਦਿਆਂ ਨੂੰ ਆਪਣਾ ਚੜ੍ਹਾਈ ਹੋਣ ਡਈ ਆਪਣੇ ਪੁੱਤਰ ਦੀ।
ਅੱਛਾ ਮੰਤਰੀ ਸਾਹਿਬ, ਮੈਨੂੰ ਇਹ ਦੱਸੋ ਕਿ ਜਿਹੜੇ ਤੁਹਾਡੀ ਕਾਮਯਾਬੀ ਦਾ ਸਿਹਰਾ ਤੁਸੀਂ ਕਿੰਨਾ ਸਿਰ ਬੰਨਣਾ ਚਾਹੋਗੇ?
ਹਾਂਜੀ, ਇਹ ਕਾਮਯਾਬੀ ਦਾ ਸਿਹਰਾ ਆਪਾਂ ਦੂਜਾ ਆਪਣੇ ਮਾਂ ਪਿਓ ਦੇ ਸਿਰ ਤੇ ਬੰਨਣਾ ਹੈ। ਹਾਂਜੀ।
ਹਾਂਜੀ। ਤੇ ਕਹਿੰਦੇ ਜਦੋਂ ਵੀ ਕਿਸੇ ਕੰਮ ਨੂੰ ਕਰੀਦਾ, ਉਹਦੇ ਵਿੱਚ ਸਾਡੇ ਇੱਕ ਨਹੀਂ ਬਹੁਤ ਸਾਰੇ ਜਿਹੜੇ ਸਾਡੇ ਆਲੇ ਦੁਆਲੇ ਫਰੈਂਡ ਸਰਕਲ ਹੁੰਦਾ, ਸਾਡੇ ਦੋਸਤ ਮਿੱਤਰ ਹੁੰਦੇ ਨੇ, ਸਭ ਦਾ ਸਾਥ ਹੁੰਦਾ। ਤੇ ਤੁਹਾਨੂੰ ਕਿੰਨਾ ਕਿੰਨਾ ਦਾ ਸਾਥ ਮਿਲਿਆ?
ਆਪਾਂ ਨੂੰ ਸਾਥ ਮਿਲਿਆ ਸੁੱਖ ਸੰਧੂ ਵੀਰਾਂ ਦਾ ਤੇ ਰਣਵੀਰ ਬਾਠਾਂ ਵਾਲੇ ਐਕਟਰਾਂ ਦਾ, ਤੇ ਹੋਰ ਆਪਾਂ ਨੂੰ ਦੂਜਾ ਹੋਰ ਵੀ ਆਪਾਂ ਨੂੰ ਵਾਧੂ ਦੁਨੀਆ ਲਾਇਕ ਕਰਨ ਡਈ ਹੈ।
ਅੱਛਾ ਜੀ। ਕਿਉਂਕਿ ਅਹ, ਜਿਹੜਾ Song ਤੁਸੀਂ ਧਮਕ ਕੀਤਾ, ਉਹਦੇ ਪਿੱਛੇ ਮਿਹਨਤ ਸੀ ਸਾਰੀ ਟੀਮ ਦੀ, ਹੈ ਨਾ? ਤੇ ਰਣਵੀਰ ਸਰ ਮੈਨੂੰ ਬੈਟਰ ਤਰੀਕੇ ਨਾਲ ਦੱਸ ਸਕਦੇ ਆ। ਸਰ, ਇਸ Song ਨੂੰ ਕਰਨ ਦੇ ਲਈ ਤੁਸੀਂ ਦੱਸਿਆ ਕਿ ਇੱਕ ਦਿਨ ਚ ਕੀਤਾ, ਤੇ ਉਹਦੇ ਲਈ ਤੁਹਾਨੂੰ ਮਿਹਨਤ ਵੀ ਬਹੁਤ ਕਰਨੀ ਪਈ ਹੈ, ਕਿਉਂਕਿ ਜਦੋਂ ਵੀ ਕੋਈ Song trending 'ਚ ਜਾਂਦਾ ਤਾਂ ਉਹਦਾ ਨੈਚੁਰਲੀ ਗੱਲ ਹੈ ਕਿ ਉਹਦੇ ਪਿੱਛੇ ਬਹੁਤ ਮਿਹਨਤ ਲੱਗੀ ਹੁੰਦੀ ਹੈ।
ਹਾਂਜੀ ਹਾਂਜੀ
ਤੇ ਤੁਸੀਂ ਮਿਹਨਤ ਬਾਰੇ ਦੱਸੋ ਕਿ ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ?
ਮੈਨੂੰ ਤੇ ਇਦਾਂ ਜੀ, ਸ- ਅਸੀਂ ਕਿਉਂਕਿ ਵੀਡੀਓ ਤੇ ਹੁਣ ਇੱਕ ਦਿਨ ਚ ਬਣਾ ਨਹੀਂ ਸਕਦੇ ਸੀ, ਕਿਉਂਕਿ ਫਿਰ ਲਿਰਿਕਲ ਵੀਡੀਓ ਬਣਾਈ ਉਹਦੀ, ਉਹ ਫਿਰ ਅਸੀਂ ਚੰਡੀਗੜ੍ਹ ਗਏ ਉਦਣ ਰਾਤ ਹੀ। ਉਹ ਸਾਡਾ ਪਨੀਤ ਵੀਰ ਸੀ, ਉਹਨੇ ਵਿਚਾਰੇ ਨੇ ਰਾਤ ਸਾਰੀ ਜਾ ਕੇ ਪਹਿਲਾਂ ਪੋਸਟਰ ਤਿਆਰ ਕੀਤਾ, ਫਿਰ ਵੀਡੀਓ ਬਣਾਈ।
ਅੱਛਾ ਜੀ।
ਪੋਸਟਰ ਅਸੀਂ ਇੱਕ ਦਿਨ ਪਹਿਲੋਂ ਪਾਇਆ ਸੀ, ਫਿਰ ਉਹਨੇ ਵਿਚਾਰੇ ਨੇ ਵੀਡੀਓ ਵੀ ਤਿਆਰ ਕੀਤੀ, ਉਹਨੇ ਵੀ ਸਾਡਾ ਬੜਾ ਸਾਥ ਦਿੱਤਾ।
ਠੀਕ ਹੈ। ਤੇ ਸੰਧੂ ਸਰ, ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਇਹ Song ਲਿਖਣ ਵਾਲੇ ਕਿੰਨਾ ਟਾਈਮ ਲੱਗਿਆ ਲਿਖਣ ਵਾਸਤੇ?
ਹਾਂਜੀ।
ਲਿਖਣ ਵਾਸਤੇ ਤਾਂ ਜਦੋਂ ਕੋਈ ਆਈਡੀਆ ਆ ਜਾਂਦਾ, ਸਾਨੂੰ ਪੰਜ ਮਿੰਟ ਵੀ ਨਹੀਂ ਲੱਗਦੇ ਲਿਖਣ ਲਈ, ਹੈ ਨਾ। ਵੈਸੇ ਕੋਈ ਪਰਮਾਤਮਾ ਵੱਲੋਂ ਕੋਈ ਕਿਰਪਾ ਗਈ, ਜਿੱਦਾਂ ਵੀ ਕੋਈ ਆਈਡੀਆ ਮਿਲ ਗਿਆ ਤੇ ਨਾਲ ਦੀ ਨਾਲ Song ਬਣ ਜਾਂਦਾ।
ਹੂੰ ਹੂੰ
ਉੱਦਾਂ ਹੀ ਅਸੀਂ ਗਰੁੱਪ 'ਚ ਗੱਲਾਂ ਕਰਦੇ ਰਹਿੰਦੇ ਸੀਗੇ ਤੇ ਇਹਨੂੰ ਜਿੱਦਾਂ ਆਪਾਂ ਨੋਰਮਲੀ ਗਾਲਾਂ ਜਿਹੀਆਂ ਕੱਢਦੇ ਰਹਿੰਦੇ ਹਾਂ ਨਾ, ਥੋੜ੍ਹਾ ਬਹੁਤਾ ਮੁੰਡਿਆਂ 'ਚ ਹੁੰਦਾ ਹੀ ਆ।
ਬਿਲਕੁਲ।
ਤੇ ਉਹਦਾ ਗਰੁੱਪ 'ਚ ਗੱਲਾਂ ਕਰਦੇ ਪਏ ਸੀ ਤੇ ਕਿਸੇ ਨੇ ਵਿੱਚੋਂ ਗਾਲ ਕੱਢਤੀ ਤੇ ਇਹ ਕਹਿੰਦਾ ਵੀ ਇਹ ਗੱਲ ਮਾੜੀ ਆ, ਸਾਨੂੰ ਇੱਕ ਵਿੱਚੋਂ ਕਮੈਂਟ ਆਇਆ ਵੀ ਆਪਾਂ ਨੂੰ ਐ ਨਹੀਂ ਕਰਨਾ ਚਾਹੀਦਾ।
ਅੱਛਾ, ਠੀਕ ਹੈ।
ਫਿਰ ਅਸੀਂ ਉਸ ਬਸ ਉਹ ਗਾਲ ਤੋਂ ਹੀ ਗਾਣਾ ਬਣ ਗਿਆ, ਯਾਨੀ ਕਿ ਵੀ ਇੱਕ ਗੱਲ ਮਾੜੀ ਮੁੰਡੇ ਦੀ, ਹੈ ਨਾ।
ਠੀਕ ਹੈ।
ਤੇ ਇੱਦਾਂ
ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਕਹਿੰਦੇ ਨਾ ਮੋਸਟਲੀ ਜਿਹੜੇ ਰਾਈਟਰ ਹੁੰਦੇ ਨੇ ਹਨਾ, ਇਹ ਰਾਤ ਨੂੰ ਬਹਿ ਕੇ ਲਿਖਦੇ ਨੇ, ਕਹਿੰਦੇ ਕਿ ਉਸ ਟਾਈਮ ਮਾਹੌਲ ਜਿਹੜਾ ਸ਼ਾਂਤ ਹੁੰਦਾ ਹੈ ਨਾ, ਪਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਰਾਤ ਨੂੰ ਲਿਖਦੇ ਹੋ, ਦਿਨ ਨੂੰ ਲਿਖਦੇ ਹੋ।
ਜੀ। ਹਾਂਜੀ ਹਾਂਜੀ।
ਮੈਨੂੰ ਲੱਗਦਾ ਕਿ ਤੁਸੀਂ ਚੌਵੀ ਘੰਟੇ ਤੁਹਾਡੇ ਜ਼ਿਹਨ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਗੱਲਾਂ ਚੱਲਦੀਆਂ ਰਹਿੰਦੀਆਂ ਕਿ ਇਹਦੇ ਉੱਤੇ Song ਲਿਖ ਲਿਆ ਜਾਵੇ।
ਜਦੋਂ ਵੀ ਫ੍ਰੀ ਹੁੰਦੇ ਹਾਂ, ਕੋਈ ਨਾ ਕੋਈ ਆਈਡੀਆ ਆਪਣੇ ਆਪ ਹੀ ਦਿਮਾਗ 'ਚ ਆ ਜਾਂਦਾ। ਜਦੋਂ ਕੋਈ ਚੀਜ਼ ਕਿਸੇ ਚੀਜ਼ ਨੇ ਬਣਨਾ ਹੁੰਦਾ ਨਾ, ਉਹ ਆਪਣੇ ਆਪ ਹੀ ਇੱਦਾਂ ਦਾ ਮਾਹੌਲ ਬਣ ਜਾਂਦਾ। ਤੇ ਬੈਠੇ ਬੈਠੇ ਕੋਈ ਵੀ ਕੋਈ ਗੱਲ ਕਿਸੇ ਨੇ ਕਹਿਤੀ, ਉਹਦੇ ਵਿੱਚੋਂ ਵੀ ਬਸ ਆਪਣੇ ਮਾਇੰਡ ਹੀ ਕੁਝ ਇਸ ਤਰ੍ਹਾਂ ਦਾ ਹੈਗਾ ਕਿ ਕੋਈ ਨਾ ਕੋਈ ਗੱਲ ਕੈਚ ਕਰ ਲੈਂਦਾ ਵਿੱਚੋਂ, ਹੈ ਨਾ, ਤੇ ਗਾਣਾ ਬਣ ਜਾਂਦਾ।
ਅੱਛਾ, ਅਗਲਾ ਸਵਾਲ ਮੁੱਖ ਮੰਤਰੀ ਸਾਹਿਬ ਮੇਰਾ ਤੁਹਾਨੂੰ, ਤੁਸੀਂ ਮੈਨੂੰ ਇਹ ਦੱਸੋ, ਬਹੁਤ ਗੱਲਾਂ ਹੋ ਕਰ ਲਈਆਂ ਅਸੀਂ, ਧਮਕ Song ਬਾਰੇ ਕਰ ਲਈਆਂ, ਪ੍ਰੋਫੈਸ਼ਨਲੀ ਕਰ ਲਈਆਂ, ਥੋੜਾ ਜਿਹਾ ਪਰਸਨਲ ਲਾਈਫ ਵੱਲ ਜਾਂਦੇ ਹਾਂ ਕਿ ਅਹ, ਸਭ ਤੋਂ ਪਹਿਲਾਂ ਇਹ ਦੱਸੋ ਕਿ ਤੁਹਾਡੀ ਉਮਰ ਕਿੰਨੀ ਹੈ?
ਆਪਣੀ ਉਮਰ ਤੇ ਪੰਦਰਾਂ ਤੇ ਜਾਣ ਡਈ ਹੈ।
ਠੀਕ ਹੈ, ਤੇ ਤੁਸੀਂ ਮੈਨੂੰ ਇਹ ਦੱਸੋ ਕਿ ਅ, ਇਸ ਏਜ ਦੇ ਵਿੱਚ ਬੱਚਾ ਪੜ੍ਹਦਾ ਹੈ ਨਾ, ਤੇ ਤੁਸੀਂ ਕਿ ਸਕੂਲ 'ਚ ਪੜ੍ਹ ਰਹੇ ਹੋ, ਤੁਹਾਡੇ ਐਗਜ਼ਾਮ ਚੱਲ ਰਹੇ, ਤੇ ਤੁਸੀਂ ਆਪਣੀ ਪੜ੍ਹਾਈ ਦੇ ਨਾਲ ਨਾਲ ਆਪਣੇ ਸੌਂਗਸ ਨੂੰ, ਇਸ ਪ੍ਰੋਫੈਸ਼ਨ ਨੂੰ ਕਿੱਦਾਂ ਟਾਈਮ ਦੇ ਰਹੇ ਹੋ?
ਹਾਂਜੀ, ਟਾਈਮ ਆਪਾਂ ਇਸ ਤਰ੍ਹਾਂ ਭੱਜ ਨੱਠ ਕੇ ਦੇ ਰਹੇ ਹਾਂ, ਗਾਂਹ ਪਿਛਾਂਹ ਹੋ ਗਏ।
ਅੱਛਾ।
ਹਾਂਜੀ, ਮਿਹਨਤ ਕਰਕੇ ਹੀ।
ਬਿਲਕੁਲ, ਕਹਿੰਦੇ ਕੋਈ ਵੀ ਕੰਮ ਕਰਨਾ ਹੋਵੇ ਤਾਂ ਮਿਹਨਤ ਲੱਗਦੀ ਹੈ ਨਾ, ਤੇ ਤੁਹਾਡੀ ਬਹੁਤ ਮਿਹਨਤ ਹੈ ਕਿ ਤੁਸੀਂ ਟੈਂਥ ਕਲਾਸ ਦੇ ਐਗਜ਼ਾਮ ਹੋਣ ਦੇ ਨਾਲ ਨਾਲ ਇਹਨੂੰ ਕਰ ਰਹੇ ਹੋ।
ਹਾਂਜੀ ਹਾਂਜੀ
ਅੱਛਾ, ਫਿਊਚਰ ਦੇ ਵਿੱਚ ਤੁਹਾਡਾ ਕੀ ਪਲਾਨ ਹੈ ਕਿ ਤੁਸੀਂ ਪ੍ਰੋਫੈਸ਼ਨਲੀ ਸਿੰਗਰ ਹੀ ਬਣਨਾ ਜਾਂ ਤੁਸੀਂ ਤੁਹਾਡਾ ਇਰਾਦਾ ਹੈ ਕਿ ਤੁਸੀਂ ਸਟੱਡੀ ਕਰਕੇ ਡਾਕਟਰ ਬਣਨਾ, ਇੰਜੀਨੀਅਰ ਬਣਨਾ?
ਹਾਂਜੀ, ਆਪਣੇ ਸਿੰਗਰ ਦੀ ਆਪਣੀ ਮਿਹਰ ਹੈ, ਕਿਰਪਾ, ਸਿੰਗਰ ਹੀ ਬਣਾਂਗੇ ਆਪਾਂ।
ਠੀਕ ਹੈ ਜੀ, ਕਿਉਂਕਿ ਅਹ, ਕਹਿੰਦੇ ਹੁੰਦੇ ਨਾ ਜਦੋਂ ਬੱਚਾ ਛੋਟਾ ਹੁੰਦਾ ਉਸੇ ਟਾਈਮ ਹੀ ਉਹ ਸੋਚ ਲਿਆ ਜਾਂਦਾ ਇੰਜੀਨੀਅਰ ਬਣਨਾ। ਤੁਹਾਡੇ ਪੇਰੈਂਟਸ ਦਾ ਕਿਤੇ ਨਾ ਕਿਤੇ ਹੱਥ ਹੈਗਾ ਕਿ ਅ, ਤੁਹਾਡੇ ਫਾਦਰ ਕਹਿੰਦੇ ਹੋਣ ਜਾਂ ਤੁਹਾਡੀ ਮਦਰ ਕਹਿੰਦੀ ਹੋਵੇ ਕਿ ਨਹੀਂ, ਸਿੰਗਰ ਨਹੀਂ ਬਣਨਾ, ਤੈਨੂੰ ਇੰਜੀਨੀਅਰ ਬਣਾਉਣਾ ਜਾਂ ਡਾਕਟਰ?
ਨਹੀਂ ਨਹੀਂ, ਉਹ ਆਂਦੇ ਸਿੰਗਰ ਹੀ ਬਣੋ, ਸਿੰਗਰ ਹੀ ਬਣੋ।
ਅੱਛਾ ਜੀ।
ਹਾਂਜੀ, ਆਂਦੇ ਕੀਰਤਨੀਏ ਬਣ ਜਾਓ ਜਾਂ ਸਿੰਗਰ ਬਣ ਜਾਓ, ਕੋਈ ਇੱਕ ਚੀਜ਼ ਬਣ ਜਾਓ।
ਅੱਛਾ ਜੀ, ਮਤਲਬ ਤੁਹਾਡੀ ਜਿਹੜੀ ਫੈਮਿਲੀ ਹੈ। ਅੱਛਾ, ਮੈਨੂੰ ਇੱਕ ਚੀਜ਼ ਹੋਰ ਦੱਸੋ ਕਿ ਜਿਹੜਾ ਇਹ ਸਿੰਗਿੰਗ ਲਾਈਨ ਦੇ ਵਿੱਚ ਆਏ ਤੁਸੀਂ, ਇਹਦੇ ਵਿੱਚ ਅ, ਤੁਹਾਡੀ ਫੈਮਿਲੀ ਦੇ ਵਿੱਚ ਬੈਕਗ੍ਰਾਉਂਡ ਕੋਈ ਨਾ ਕੋਈ ਸਿੰਗਰ, ਗੀਤਕਾਰ ਕੁਝ ਹੈਗੇ ਸੀ ਜਾਂ ਫਿਰ ਪਹਿਲੇ ਹੋ ਤੁਸੀਂ ਆਪਣੀ ਫੈਮਿਲੀ ਦੇ ਵਿੱਚ?
ਹਾਂਜੀ, ਆਪਣੇ ਆਪਣੇ ਪਹਿਲੀ ਫੈਮਿਲੀ 'ਚ ਆਪਾਂ ਇਕੱਲੇ ਹੀ ਹਾਂ, ਹੋਰ ਨਹੀਂ ਕੋਈ ਹੈਗਾ।
ਅੱਛਾ ਜੀ, ਤੇ ਤੁਹਾਡੇ ਨਾਲ ਨਾਲ ਆਪਾਂ ਪਰਸਨਲ ਸਵਾਲ ਰਣਬੀਰ ਸਰ ਨੂੰ ਵੀ ਪੁੱਛ ਹੀ ਲਈਏ। ਸਰ, ਤੁਹਾਡੇ ਵੱਲੋਂ ਨੇ ਥੋੜਾ ਪਰਸਨਲ ਪੁੱਛਣ ਲੱਗਿਆ।
ਹਾਂਜੀ
ਸਭ ਤੋਂ ਪਹਿਲਾਂ ਤਾਂ ਮੈਂ ਇਕੱਲੀ ਨਹੀਂ, ਸਾਡੇ ਦਰਸ਼ਕ ਵੀ ਇਹ ਗੱਲ ਜਾਣਨਾ ਚਾਹੁੰਦੇ ਆ, ਕਿਉਂਕਿ ਤੁਸੀਂ ਆਰਟਿਸਟ ਪੇਸ਼ ਕਰ ਰਹੇ ਹੋ ਨਾ, ਤੇ ਜ਼ਰੂਰੀ ਹੁੰਦਾ ਕਿ ਜਿਹੜਾ ਬੰਦਾ ਸਾਡੇ ਆਰਟਿਸਟ ਸਾਡੇ ਸਾਹਮਣੇ ਲੈ ਕੇ ਆ ਰਹੇ ਨੇ, ਸਾਨੂੰ ਇੰਨੇ ਵਧੀਆ ਪ੍ਰੋਜੈਕਟ ਦੇ ਰਹੇ ਨੇ, ਤੇ ਉਹਨਾਂ ਬਾਰੇ ਜਾਣਿਆ ਜਾਵੇ।
ਹਾਂਜੀ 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 ਹਾਂਜੀ।
ਤੇ ਜਿਹੜੀ ਤੁਹਾਡੀ ਕਾਲਜ ਲਾਈਫ ਹੈ ਕਿੱਥੇ?
ਕਾਲਜ ਲਾਈਫ ਜੀ ਮੇਰੀ ਆਪਣੀ ਪੋਲੀਟੈਕਨਿਕ ਅੰਮ੍ਰਿਤਸਰ, ਗੌਰਮੈਂਟ ਪੋਲੀਟੈਕਨਿਕ।
ਅੰਮ੍ਰਿਤਸਰ।
ਹਾਂਜੀ ਹਾਂਜੀ।
ਕਾਲਜ ਟਾਈਮ ਤੁਸੀਂ ਸ਼ਰਾਰਤੀ ਸੀ ਜਾਂ ਫਿਰ ਪੜ੍ਹਾਕੂ ਸੀ?
ਨਹੀਂ ਜੀ, ਕਾਲਜ ਤੇ ਮੈਂ ਅੱਧ 'ਚ ਹੀ ਛੱਡ ਕੇ ਬਾਹਰ ਚਲ ਗਿਆ ਸੀ ਬਾਅਦ 'ਚ। ਸ਼ਰਾਰਤੀ ਸੀ, ਪੜਾਕੂ ਪੜੂਕੂ ਨਹੀਂ ਰਹੇ।
ਬਸ ਐਸੇ ਤੁਹਾਡੀ ਤੁਸੀਂ ਜਦੋਂ ਕਹਿੰਦੇ ਚ ਛੱਡ ਕੇ ਚਲੇ ਗਏ, ਇੱਥੇ ਪਤਾ ਲੱਗ ਗਿਆ ਤੁਸੀਂ ਸ਼ਰਾਰਤੀ ਸੀ।
ਹਾਂਜੀ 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 ਹਾਂਜੀ
ਸ਼ਰਾਰਤੀ।
ਅੱਛਾ, ਕੋਈ ਐਸੀ ਸ਼ਰਾਰਤ ਦੱਸੋ, ਅਹ ਸ਼ਰਾਰਤ ਕਰਨ ਤੋਂ ਬਾਅਦ ਤੁਸੀਂ ਇੰਜੋਏ ਤਾਂ ਕੀਤਾ ਹੀ ਹੋਵੇ ਉਸ ਸ਼ਰਾਰਤ ਨੂੰ, ਪਰ ਨਾਲ ਨਾਲ ਡਾਂਟ ਵੀ ਪਈ ਹੋਵੇ।
ਹਾਂਜੀ ਹਾਂਜੀ, ਅਸੀਂ ਮੈਂ ਜੀ ਆਪਣਾ ਦੋ ਕੁ ਸਾਲ ਕਾਲਜ ਸਟੱਡੀ ਕੀਤੀ ਆ ਤੇ ਕਲਾਸਾਂ ਮੇਰੇ ਖਿਆਲ ਨਾਲ ਦੋ ਤਿੰਨ ਹੀ ਲਾਈਆਂ ਹੋਣੀਆਂ ਦੋ ਸਾਲ 'ਚ, ਬਾਕੀ ਬਾਕੀ ਸਾਰੀਆਂ ਸ਼ਰਾਰਤਾਂ ਹੀ ਆ ਜੀ, ਸਾਰੀਆਂ ਸ਼ਰਾਰਤਾਂ ਇੰਜੋਏ ਕੀਤੀਆਂ ਵੀਰਾਂ ਭਰਾਵਾਂ ਨਾਲ ਜੀ।
ਅੱਛਾ। ਅੱਛਾ ਜੀ।
ਹਾਂਜੀ
ਤੇ ਅਹ, ਜਿਹੜੇ ਤੁਹਾਡੇ ਸਕੂਲ ਮੇਟ ਸੀ, ਕਲਾਸ ਜਿਹੜੇ ਕਾਲਜ ਮੇਟ ਸੀਗੇ, ਹੁਣ ਵੀ ਮਿਲਦੇ ਆ ਸਾਰੇ ਤੁਹਾਨੂੰ?
ਹਾਂਜੀ ਹਾਂਜੀ ਜੀ, ਮਿਲਦੇ ਆ ਜੀ, ਜਿਹੜੇ ਮੇਰੇ ਚਾਰ ਪੰਜ ਖਾਸ ਯਾਰ ਆ, ਆਪਣੇ ਕਮਲ ਆ ਇੱਕ ਜੀ, ਉਹ ਸਾਰੇ ਮਿਲਦੇ ਆ ਤੇ ਸਾਰੇ ਖਾਸ ਆ ਤੇ।
ਅੱਛਾ, ਕਦੇ ਏਦਾਂ ਹੋਇਆ ਤੁਸੀਂ ਕਿਸੇ ਕੁੜੀ ਨੂੰ ਪ੍ਰਪੋਜ਼ ਕੀਤਾ ਹੋਵੇ ਤੇ ਅੱਗੋਂ ਉਹਨੇ ਤੁਹਾਡਾ ਜਵਾਬ ਨਹੀਂ?
ਪ੍ਰਪੋਜ਼।
ਨਹੀਂ ਨਹੀਂ, ਪ੍ਰਪੋਜ਼ ਇਹ ਤੁਹਾਨੂੰ ਪਤਾ ਹੀ ਹੈ, ਚੱਲਦਾ ਰਹਿੰਦਾ ਉਹਦੇ।
ਅੱਛਾ, ਮਤਲਬ ਇੱਕ ਨਹੀਂ, ਦੋ ਨਹੀਂ, ਔਰ ਜਿਹਨੂੰ ਜਿਹਨੂੰ ਪ੍ਰਪੋਜ਼ ਕੀਤਾ ਸਾਰੇ ਜਣੇ ਸੁਣ ਲਓ।
ਇਹ ਤੇ ਤੁਹਾਨੂੰ ਪਤਾ ਨਾਲ ਨਾਲ ਹੀ ਚੱਲਦਾ ਜੀ ਸਾਰਾ ਕੁਝ।
ਅੱਛਾ ਅ, ਸੰਧੂ ਸਾਹਿਬ, ਮੇਰਾ ਸੇਮ ਕੁਐਸਚਨ ਤੁਹਾਨੂੰ ਆ। ਪਹਿਲਾਂ ਸਭ ਤੋਂ ਇਹ ਦੱਸੋ, ਫੈਮਿਲੀ ਚ ਕੌਣ ਰਹਿੰਦੇ?
ਫੈਮਿਲੀ 'ਚ ਮੰਮੀ ਡੈਡੀ ਨੇ ਜੀ, ਬ੍ਰਦਰ, ਭਾਬੀ ਜੀ, ਭਤੀਜਾ ਤੇ ਇੱਕ ਤੇ ਗ੍ਰੈਂਡ ਮਦਰ ਨੇ।
ਠੀਕ ਹੈ। ਤੁਸੀਂ ਅ, ਤੁਸੀਂ ਗੀਤਕਾਰੀ ਦੇ ਨਾਲ ਨਾਲ ਤੁਸੀਂ ਦੱਸਿਆ ਕਿ ਤੁਹਾਡਾ ਕੰਮ ਹੈ, ਤੁਸੀਂ ਜਿਮ ਦਾ ਕੰਮ ਕਰ ਰਹੇ ਹੋ, ਤੁਹਾਡੇ ਸਪਲੀਮੈਂਟ ਜਾ ਰਹੇ ਹੈ ਨਾ, ਤੇ ਤੁਸੀਂ ਦੋਨਾਂ ਚੀਜ਼ਾਂ ਨੂੰ ਟਾਈਮ ਕਿੱਦਾਂ ਦਿੰਦੇ ਹੋ, ਕਿੱਦਾਂ ਬੈਲੈਂਸ ਕਰਦੇ ਹੋ?
ਜੀ। ਹਾਂਜੀ। ਜੀ ਜੀ। ਟਾਈਮ ਛੇ ਦਿਨ ਆਪਣਾ ਸਪਲੀਮੈਂਟ ਦਾ ਚੱਲਦਾ ਜੀ ਤੇ ਦੋ ਦਿਨ ਆਪਾਂ ਸਿੰਗਿੰਗ ਵਾਸਤੇ ਦਿੰਦੇ ਹਾਂ।
ਅੱਛਾ, ਦੋ ਦਿਨ ਸਿੰਗਿੰਗ। ਤੇ ਜਿਹੜੀ ਤੁਹਾਡੀ ਸਿੰਗਿੰਗ ਵੱਲ ਤੁਸੀਂ ਆਏ ਹੋ, ਤੁਹਾਡਾ ਅ, ਬਚਪਨ ਤੋਂ ਸੀ ਰੂਹ ਸੀ ਤੁਹਾਡੀ, ਜਾਂ ਫਿਰ ਤੁਹਾਨੂੰ ਕਿਸੇ ਨੇ ਕਿਹਾ ਕਿ ਤੂੰ ਵਧੀਆ ਸਿੰਗਰ ਬਣ ਸਕਦਾ, ਤੁਹਾਨੂੰ ਕਮੈਂਟ ਮਿਲਿਆ ਕੋਈ?
ਜੀ। ਨਹੀਂ, ਇਹ ਪਹਿਲਾਂ ਲਿਖਣ ਦਾ ਸ਼ੌਂਕ ਸੀ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਲਿਖਣ ਦਾ ਜ਼ਿਆਦਾ ਸ਼ੌਂਕ ਸੀਗਾ, ਤੇ ਉਸ ਤੋਂ ਬਾਅਦ ਥੋੜ੍ਹਾ ਬਹੁਤ ਕਿਤੇ ਨਾ ਕਿਤੇ ਯਾਰਾਂ ਦੋਸਤਾਂ 'ਚ ਬਹਿ ਕੇ ਉਹ ਗਾਉਂਦੇ ਰਹਿੰਦੇ ਸੀ, ਤੇ ਬਸ ਯਾਰਾਂ ਦੋਸਤਾਂ ਦੀ ਸਪੋਰਟ ਦੇ ਨਾਲ ਹੀ, ਯਾਨੀ ਕਿ ਉਹ ਕਹਿੰਦੇ ਵੀ ਤੂੰ ਆਪ ਹੀ ਗਾ ਸਕਦਾ, ਕਿਸੇ ਨੂੰ ਗਾਣੇ ਦੇਣ ਨਾਲੋਂ ਵੀ ਤੂੰ ਆਪ ਚੰਗਾ ਗਾ ਲੈਂਦਾ, ਤੇ ਉਹਦੇ ਕਰਕੇ ਹੁਣ ਸਾਨੂੰ, ਤੇ ਉਸ ਤੋਂ ਬਾਅਦ ਮੈਂ ਸਿੱਖਣ ਲੱਗ ਗਿਆ ਤੇ ਹੁਣ ਸਿੱਖ ਕੇ ਤੁਹਾਡੇ ਸਾਹਮਣੇ ਆ ਜੋ ਵੀ।
ਅੱਛਾ, ਸਿੰਗਿੰਗ ਲਾਈਨ ਦੇ ਵਿੱਚ ਤੁਸੀਂ ਆਪਣੇ ਅ, ਉਸਤਾਦ ਕਿਹਨਾਂ ਨੂੰ ਮੰਨਦੇ ਹੋ, ਆਪਣੇ ਗੁਰੂ ਕਿਹਨਾਂ ਨੂੰ ਮੰਨਦੇ ਹੋ?
ਉਸਤਾਦ ਬੱਬੂ ਮਾਨ ਸਾਹਿਬ ਜੀ।
ਅੱਛਾ, ਬੱਬੂ ਮਾਨ ਸਾਹਿਬ। ਮਤਲਬ ਬੱਬੂ ਮਾਨ ਸਾਹਿਬ ਦੇ ਤੁਸੀਂ ਫੈਨ ਹੋ?
ਜੀ। ਜੀ।
ਅੱਛਾ, ਇਹ ਜਿਹੜੇ ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਆਏ ਹੋ, ਬੱਬੂ ਮਾਨ ਸਾਹਿਬ ਨੂੰ ਫੋਲੋ ਕਰ ਰਹੇ ਹੋ ਤੁਸੀਂ, ਹੈ ਨਾ?
ਜੀ।
ਔਰ ਜਿਹੜਾ ਤੁਸੀਂ ਲਿਖ ਰਹੇ ਹੋ, ਉੱਥੋਂ ਝਲਕ ਮਿਲ ਵੀ ਰਹੀ ਆ ਕਿ ਤੁਸੀਂ ਉਹਨਾਂ ਨੂੰ ਫੋਲੋ ਕਰ ਰਹੇ ਹੋ।
ਜੀ। ਹਾਂਜੀ।
ਕਿਤੇ ਨਾ ਕਿਤੇ ਤੁਹਾਨੂੰ ਕਿਸੇ ਨੇ ਇਹ ਨਹੀਂ ਕਿਹਾ ਤੁਹਾਡੀ ਫੈਮਿਲੀ ਦੇ ਵਿੱਚ, ਜਾਂ ਫਿਰ ਅ, ਜ਼ਿਆਦਾਤਰ ਹੁੰਦਾ ਸਾਡੇ ਪਿੰਡਾਂ ਦੇ ਵਿੱਚ, ਮੈਂ ਮੋਸਟਲੀ ਤੁਸੀਂ ਬਰਨਾਲਾ ਏਰੀਆ ਤੋਂ ਆਏ ਹੋ, ਉਸ ਸਾਈਡ ਮੋਸਟਲੀ ਇਹ ਹੁੰਦਾ, ਕਹਿੰਦੇ ਆ ਕਿ ਛੱਡ ਕੰਮ ਛੱਡ ਕੇ, ਕੰਜਰਖਾਨੇ ਨੂੰ ਛੱਡ ਕੇ, ਪੰਜਾਬੀ ਦਾ ਇਹ ਵਰਡ ਯੂਜ਼ ਕਰਦੇ, ਕੰਜਰਖਾਨਾ ਛੱਡ ਕੇ ਕੋਈ ਹੋਰ ਕੰਮ ਫੜ ਲਾ।
ਹਾਂਜੀ। ਜੀ ਜੀ।
ਤੁਹਾਨੂੰ ਕਦੇ ਕਿਸੇ ਨੇ ਇਦਾਂ ਦਾ ਕੁਝ ਕਿਹਾ?
ਨਹੀਂ, ਇੱਦਾਂ ਦਾ ਕੁਛ ਨਹੀਂ। ਸਾਨੂੰ ਤਾਂ ਪੰਜਵੀਂ ਕਲਾਸ ਤੋਂ ਬਾਅਦ, ਯਾਨੀ ਕਿ ਮਿਡਲ ਕਲਾਸ ਫੈਮਿਲੀ ਆ ਜੀ ਆਪਣੀ, ਜਿੱਦਾਂ ਵੀ ਹੁੰਦਾ ਹੈ ਨਾ, ਅਤੇ ਇਹ ਆ ਵੀ ਸਾਰੇ ਯਾਨੀ ਕਿ ਪੜ੍ਹਿਆ ਲਿਖਿਆ ਜ਼ਿਆਦਾ, ਮੈਨੂੰ ਹੀ ਕਹਿੰਦੇ ਨੇ ਵੀ ਤੂੰ ਹੀ ਪੜ੍ਹਾਕੂ ਆ ਹੈ ਨਾ ਜ਼ਿਆਦਾ, ਮਤਲਬ ਸਭ ਵਧੀਆ ਰਿਸਪੋਂਸ ਰਿਹਾ ਗਾ ਸਾਰਿਆਂ ਨੇ।
ਹੂੰ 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 ਅੱਛਾ।
ਉਹਨਾਂ ਨੇ ਸ਼ੁਰੂ ਤੋਂ ਹੀ ਪੰਜਵੀਂ ਕਲਾਸ ਤੋਂ ਬਾਅਦ ਹੀ ਆਪਣਾ ਮਤਲਬ ਫਰੀ ਕਰਤਾ ਸੀ ਆਪਾਂ ਨੂੰ ਵੀ ਇਹਨੇ ਜਿੱਧਰ ਜਾਣਾ ਆਪਣੀ ਮਰਜ਼ੀ ਨਾਲ ਜਾਣਾ ਹੈ ਨਾ, ਅਤੇ ਕੋਈ ਉੱਦਾਂ ਲਾਂਭਾ ਲੂੰਬਾ ਕਦੇ ਆਇਆ ਨਹੀਂ ਸੀਗਾ, ਕੋਈ ਗਲਤੀ ਵੀ ਨਹੀਂ ਕੀਤੀ ਹੈ ਨਾ, ਅਤੇ ਆਪਣੇ ਵੱਲੋਂ ਹੀ ਕੋਈ ਪਰਮਾਤਮਾ ਦੀ ਕਿਰਪਾ ਵੀ ਆ, ਸਹੀ ਚੱਲਿਆ ਆਪਣੀ ਲਾਈਨ 'ਤੇ ਅਤੇ ਹੌਲੀ ਹੌਲੀ ਹੁਣ ਸਕਸੈਸ ਹੋ ਰਹੇ ਆ, ਤੁਹਾਡੇ ਸਾਹਮਣੇ ਆ ਨਾ ਜਿੱਦਾਂ ਵੀ।
ਹੂੰ ਬਿਲਕੁਲ, ਕਹਿੰਦੇ ਜਦੋਂ ਮਿਹਨਤ ਕਰਦਾ ਇੱਕ ਨਾ ਇੱਕ ਦਿਨ ਮਿਹਨਤ ਜਿਹੜੀ ਰੰਗ ਜ਼ਰੂਰ ਲੈ ਕੇ ਆਉਂਦੀ ਹੈ।
ਜੀ।
ਔਰ ਮੋਸਟਲੀ ਉਸ ਟਾਈਮ ਜਦੋਂ ਤੁਸੀਂ ਇਕੱਲੇ ਨਹੀਂ ਖੁਸ਼ ਹੋ ਰਹੇ, ਨਾਲ ਦੂਜਿਆਂ ਨੂੰ ਵੀ ਖੁਸ਼ ਕਰ ਰਹੇ ਹੋ। ਤੇ ਤੁਸੀਂ ਗੱਲ ਕੀਤੀ ਸੀ ਮਹਿਫਲ ਦੇ ਵਿੱਚ ਤੁਸੀਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਗਾਉਣਾ ਸ਼ੁਰੂ ਕੀਤਾ, ਤੇ ਕਿਹੜਾ ਉਹ ਗੀਤ ਹੈ ਜਿਹੜਾ ਅਕਸਰ ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ ਗੁੰਗੁਣਾਉਂਦੇ ਹੋ?
ਜੀ। ਹਾਂਜੀ ਹਾਂਜੀ। ਉਹ ਬੱਬੂ ਮਾਨ ਸਾਹਿਬ ਦਾ Song ਹੈ ਜੀ, ਚੰਨ ਚਾਨਣੀ ਰਾਤ ਮਹਿਰਮਾ, ਹਨਾ, ਬਹੁਤ ਵਧੀਆ।
ਤੇ ਇਰਸ਼ਾਦ।
ਹੂੰ, ਚੰਨ ਚਾਨਣੀ ਰਾਤ ਮਹਿਰਮਾ ਟਿਮਟਿਮਾਉਂਦੇ ਤਾਰੇ, ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ ਟਿਮਟਿਮਾਉਂਦੇ ਤਾਰੇ, ਧਾਰਾਂ ਚੋਵਾਂ ਪੋਚੇ ਲਾਵਾਂ, ਭੱਜ ਭੱਜ ਕੰਮ ਨਵੇੜਾਂ, ਸ਼ੀਸ਼ਾ ਮੈਨੂੰ ਮਾਰੇ ਜ਼ੈਨਤਾਂ ਜਦ ਜ਼ੁਲਫਾਂ ਨੂੰ ਛੇੜਾਂ, ਦੂਧ ਪਲਾਵਾਂ ਲਾਚੀਆਂ ਵਾਲਾ ਧਰੀ ਕਾੜਨੀ ਹਾਰੇ, ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ ਟਿਮਟਿਮਾਉਂਦੇ ਤਾਰੇ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ।
ਹਾਂਜੀ, ਟਿਮ ਟਮਾਉਂਦਾ ਤਾਰੇ।
ਇਹ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਗੀਤਕਾਰੀ ਦਾ ਜਿਹੜਾ ਖੇਤਰ ਆ, ਗਾਇਕੀ ਦਾ ਜਿਹੜਾ ਖੇਤਰ ਆ, ਉਹਦੇ ਵਿੱਚ ਤੁਸੀਂ ਬਹੁਤ ਇੰਟੈਲੀਜੈਂਟ ਹੋ। ਤੁਹਾਡਾ ਛੋਟਾ ਜਿਹਾ ਇੱਕ ਟੈਸਟ ਲੈ ਲਿਆ ਜਾਵੇ, ਤੁਸੀਂ ਪੜ੍ਹਦੇ ਸੀ ਜਾਂ ਨਹੀਂ ਪੜ੍ਹਦੇ ਸੀ, ਹੁਣ ਪਤਾ ਲੱਗ ਜੂਗਾ।
ਜੀ।
ਅੱਛਾ,
ਹਾਂਜੀ ਹਾਂਜੀ।
ਟੈਸਟ।
ਮੈਨੂੰ ਇਹ ਦੱਸੋ, ਐਲੀਫੈਂਟ ਦੀ ਜਿਹੜੀ ਸਪੈਲਿੰਗ ਆ ਉਹਦੇ ਵਿੱਚ ਕਿੰਨੇ ਅਲਫਾਬੈਟ ਹੁੰਦੇ ਆ?
ਇੱਕ ਹੀ ਹੁੰਦਾ ਜੀ।
ਅੱਛਾ, ਤੇ ਅਹ, ਮੈਨੂੰ ਇਹ ਦੱਸੋ ਰਣਬੀਰ ਸਰ, ਐਲੀਫੈਂਟ ਦੇ ਸਪੈਲਿੰਗ ਕੀ ਹੁੰਦੇ ਆ?
E L E P H A N T.
ਮੈਂ ਮੈਂ ਦੱਸਾਂ ਮੈਡਮ ਜੀ, A L A A L A P H E N T.
ਹਾਂ, ਬਸ ਬਸ ਠੀਕ ਹੈ ਜੀ।
ਅ- ਅੱਛਾ, ਮਤਲਬ ਇਹ ਇਹ ਤੋਂ ਪਤਾ ਲੱਗ ਗਿਆ ਕਿ ਤੁਸੀਂ ਪੜ੍ਹਦੇ ਵੀ ਸੀ। ਤੁਸੀਂ ਕਿਹਾ ਨਹੀਂ ਪੜ੍ਹਦੇ।
ਨਹੀਂ ਨਹੀਂ, ਪੜ੍ਹਿਆ ਤੇ ਮੈਂ ਆਪਣਾ ਕਨਵੈਂਟ ਸਕੂਲ 'ਚ ਹੀ ਆ ਪੜ੍ਹਿਆ, ਬਹੁਤ ਵਧੀਆ ਮੈਂ, ਪਰ ਪੜ੍ਹਿਆ ਮੈਂ ਪੜ੍ਹਿਆ ਮੈਂ ਪਲੱਸ ਟੂ ਤੱਕ ਹੀ ਹਾਂ।
ਅੱਛਾ, ਤੁਹਾਡੇ ਤੋਂ ਫਿਰ ਰਣਬੀਰ ਸਰ, ਮੈਨੂੰ ਆਪਣੀ ਫੈਮਿਲੀ ਬਾਰੇ ਦੱਸੋ ਕਿ ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਫੈਮਿਲੀ ਜੀ ਸਭ ਤੋਂ ਪਹਿਲੇ ਮੋਮ ਡੈਡ ਨੇ ਜੀ, ਉਹ ਤੋਂ ਬਾਅਦ ਮੇਰੇ ਵੱਡੇ ਬ੍ਰਦਰ ਅਮੋਲਕਦੀਪ ਸਿੰਘ ਭੁੱਲਰ ਜੀ, ਉਹਨਾਂ ਦੇ ਵਾਈਫ ਮਨਜੋਤ ਕੌਰ ਭੁੱਲਰ ਤੇ ਸਾਡਾ ਭਤੀਜਾ ਛੋਟਾ ਗੁਰਸ਼ੇਰ ਭੁੱਲਰ।
ਹੂੰ।
ਉਹ ਤੋਂ ਬਾਅਦ ਮੇਰੇ ਬ੍ਰਦਰ, ਇਹ ਮਿਡਲ ਵਾਲੇ ਬ੍ਰਦਰ ਰਣਜੋਤ ਬਾਠ ਤੇ ਮੇਰੇ ਸਿਸਟਰ ਨੇ ਜੀ ਆਪਣੇ ਕੈਨੇਡਾ ਜਗਦੀਪ ਕੌਰ।
ਅੱਛਾ।
ਸੋ ਇਹੋ ਹੀ ਆ ਜੀ ਫੈਮਿਲੀ ਸਾਡੀ।
ਔਰ ਬਹੁਤ ਵਧੀਆ ਅ, ਗੱਲ ਹੈ ਕਿ ਤੁਸੀਂ ਜੁਆਇੰਟ ਫੈਮਿਲੀ ਸਾਰਿਆਂ ਦੇ ਨਾਮ ਲਏ, ਔਰ ਬਹੁਤ ਵਧੀਆ ਗੱਲ ਹੈ ਕਿਉਂਕਿ ਅ, ਅੱਜ ਕੱਲ੍ਹ ਜਿਹੜੀ ਫੈਮਿਲੀ ਆ ਨਿਊਕਲੀਅਰ ਹੋ ਗਈਆਂ ਨੇ, ਹਨਾ।
ਹਾਂਜੀ ਹਾਂਜੀ, ਉਹਨਾਂ ਨੇ ਜੀ ਸਪੋਰਟ ਮੇਰੀ ਬੜੀ ਕੀਤੀ ਹੈ ਜੀ, ਮੇਰੇ ਭਾਬੀ ਜੀ ਨੇ, ਦੋਵਾਂ ਬ੍ਰਦਰ ਨੇ, ਮੋਮ ਡੈਡ ਨੇ ਉਹਨਾਂ ਨੇ ਕਿਹਾ ਕਿ ਜੋ ਕਰਨਾ ਤੂੰ ਕਰ। ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ। ਉਹਨਾਂ ਦੀ ਸਪੋਰਟ ਤੋਂ ਬਿਨਾਂ ਕੁਝ ਨਹੀਂ ਜੀ। ਆਪਾਂ ਉਹਨਾਂ ਦੀ ਸਪੋਰਟ 'ਤੇ ਕੰਪਨੀ ਖੜ੍ਹੀ ਆ, ਖਾਸ ਕਰਕੇ ਆਪਣੇ ਬ੍ਰਦਰ ਅਤੇ ਭਾਬੀ ਦੇ ਸਿਰ 'ਤੇ ਹੀ, ਅਤੇ ਉਹਨਾਂ ਕਰਕੇ ਕੰਮ ਸਟਾਰਟ ਕੀਤਾ ਸੀ ਜੀ, ਕਿਉਂਕਿ ਮੇਰਾ ਸੁਪਨਾ ਬੜੇ ਟਾਈਮ ਦਾ ਸੀ, ਬਟ ਮੈਨੂੰ ਸਪੋਰਟ ਨਹੀਂ ਮਿਲੀ ਸੀ।
ਬਿਲਕੁਲ। ਅੱਛਾ ਜੀ।
ਪਰ ਜਦੋਂ ਮੈਂ ਉਹਨਾਂ ਨਾਲ ਸ਼ੇਅਰ ਕੀਤੀ, ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਡਨ ਕਰੋ ਕੰਮ, ਕੋਈ ਚੱਕਰ ਨਹੀਂ ਕੰਪਨੀ।
ਹੂੰ। ਅੱਛਾ, ਠੀਕ ਹੈ। ਤੇ ਜਿੱਥੇ ਤੁਹਾਨੂੰ ਅ, ਭਾਬੀ ਜੀ ਤੇ ਤੁਹਾਡੇ ਬ੍ਰਦਰ ਸਾਥ ਦੇ ਰਹੇ ਨੇ, ਉੱਥੇ ਤੁਹਾਡੇ ਫਾਦਰ ਸਾਹਿਬ ਕੀ ਕਰ ਰਹੇ ਨੇ?
ਹਾਂਜੀ ਹਾਂਜੀ।
ਉਹ ਤੁਹਾਨੂੰ ਸਪੋਰਟ ਕਰਦੇ ਆ?
ਫਾਦਰ ਸਾਹਿਬ ਫੁੱਲ ਸਪੋਰਟ ਜੀ। ਮੇਰੇ ਘਰ ਦੇ ਜੀ, ਉਹ ਫਿਰ ਗਾਲ ਵਾਲੀ ਗੱਲ ਆ ਜਾਂਦੀ ਨਾ, ਲੋਕੀ ਕਹਿੰਦੇ ਕਮੈਂਟ ਕਰਦੇ ਤੁਸੀਂ ਘਰੇ ਵੀ ਗਾਲਾਂ ਕੱਢਦੇ ਜੇ।
ਅੱਛਾ ਜੀ।
ਫਾਦਰ ਸਾਹਿਬ ਬਹੁਤ ਸਪੋਰਟ ਕਰਦੇ ਜੀ ਆਪਣੇ। ਮੈਂ ਸਭ ਤੋਂ ਪਹਿਲਾਂ ਗਾਣਾ ਹੀ ਫਾਦਰ ਸਾਹਿਬ ਨੂੰ ਸੁਣਾਇਆ ਸੀ, ਕਹਿੰਦੇ ਕੋਈ ਚੱਕਰ ਹੀ ਨਹੀਂ ਤੇ ਕਰੋ, ਕੋਈ ਗੱਲ ਹੀ ਨਹੀਂ।
ਅੱਛਾ ਜੀ, ਸਭ ਤੋਂ ਪਹਿਲਾਂ ਫਾਦਰ ਸਾਹਿਬ ਨੂੰ ਸੁਣਾ ਕੇ ਫਿਰ ਪ੍ਰੋਜੈਕਟ ਸਟਾਰਟ ਕੀਤਾ ਤੁਸੀਂ।
ਹਾਂਜੀ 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 ਬਹੁਤ ਸਪੋਰਟ ਕਰਦੇ ਜੀ, ਕਰਦੇ ਬਹੁਤ ਸਪੋਰਟਿੰਗ ਨੇ।
ਅੱਛਾ, ਨਾਲ ਨਾਲ ਹੁਣ ਇਹ ਵੀ ਦੱਸ ਦਿਓ ਸੰਧੂ ਸਾਹਿਬ, ਤੁਹਾਨੂੰ ਵੀ ਸੇਮ ਕੁਐਸਚਨ ਆ ਕਿ ਮੈਰਿਜ ਬਾਰੇ ਕੀ ਪਲਾਨ ਹੈ?
ਜੀ। ਮੈਰਿਜ ਬਾਰੇ ਅਜੇ ਨਹੀਂ ਸੋਚਿਆ ਜੀ ਕੁਛ।
ਮੈਂ ਆਪ ਨਹੀਂ ਅਜੇ ਨਹੀਂ ਸੋਚਿਆ ਜੀ। ਹਜੇ ਹਜੇ ਤੇ ਜੀ ਆਪਣਾ ਮੇਨ ਮਕਸਦ ਕੰਮ ਕਰਨਾ ਹੈ ਜੀ।
ਜੀ।
ਹੂੰ।
ਕੰਮ ਕਰਾਂਗੇ ਜੇ ਠੋਕ ਕੇ, ਜਦੋਂ ਬਾਬੇ ਜੀ ਮੇਰੇ ਨਾਲ ਗੁੱਡੀ ਚੜੂਗੀ ਪੂਰੀ, ਫੇਰ ਸੋਚਾਂਗੇ ਮੈਰਿਜ ਬਾਰੇ ਜੀ।
ਹਾਂਜੀ।